ਫੋਨ ਲਾ ਕੇ ਦੇਖਦੀ ਹੈਗੀ, ਜੇ ਫੋਨ ਚੱਕ ਲਏ ਤਾਂ। ਹੈਂ, ਤੜਕੇ ਲੈ ਕੇ ਵਗ ਗਈ ਉਹਨੂੰ। ਫੋਨ ਵੀ ਨਹੀਂ ਚੱਕਦੇ ਗੇ। ਵੀ ਫੋਨ ਤਾਂ ਚੱਕ ਲੈਣ, ਫੋਨ ਚੱਕ ਕੇ ਤਾਂ ਮੇਰੇ ਨਾਲ ਗੱਲ ਕਰ ਲੈਣ ਵੀ ਹਾਂ ਮਾਂ ਕੀ ਕਹਿੰਦੀ ਹੈਗੀ। ਜਮਾ ਇਹ ਮੁੰਡੇ ਨੇ ਤਾਂ ਨਾ ਮੈਨੂੰ ਤਪਾ ਤਾ, ਤਪਾ ਕੇ ਦਿੱਤਾ। ਉਹ ਜੀ ਉਹ ਆ ਗਈ ਬੇਲਾਇਕੀ, ਬੇਲਾਇਕੀ ਤੂੰ ਸਾਡਾ ਘਰ ਕਿਉਂ ਤਬਾਹ ਕਰਤਾ? ਇਹਦੇ ਨਾਲ ਤਾਂ ਉਹੀ ਚੰਗੀ ਸੀਗੀ ਵਿਚਾਰੀ। ਚੱਲ ਉਹ ਸਾਰਾ ਕੰਮ ਧੰਦਾ ਤਾਂ ਕਰਦੀ ਸੀਗੀ ਚੁੱਲ੍ਹੇ ਦਾ, ਰੋਟੀ ਟੁੱਕ ਮੈਨੂੰ ਬੈਠੀ ਨੂੰ ਪਕਾ ਕੇ ਦਿੰਦੀ ਸੀਗੀ। ਹੁਣ ਸਾਰਾ ਆਪ ਨੂੰ ਕਰਨਾ ਪੈਂਦਾ। ਆ ਭਾਂਡਿਆਂ ਦਾ ਸੰਖ ਭਰਿਆ ਪਿਆਗਾ, ਇਹ ਵੀ ਆਪ ਨੂੰ ਮਾਂਜਣਾ ਪਊਗਾ। ਹੈਂ, ਦੱਸ ਕੀ ਕੀ ਕਰਾਂ ਮੈਂ? ਦੇਖਦੀ ਆਂ ਉਧਰ ਕੀ ਕਰੀ ਜਾਂਦੀ ਆ। ਹੋ ਹੋ, ਲੈ ਦੇਖ ਕੁੜੇ ਰਾਣੋ, ਇੰਨੀ ਠੰਡ ਪਈ ਜਾਂਦੀ ਹੈਗੀ, ਹੈਂ, ਸਾਰਾ ਕੰਮ ਧੰਦਾ ਛੱਡ ਕੇ ਅੱਜ ਫੇਰ ਨਿੱਕਾ ਉਹਨੂੰ ਲੈ ਕੇ ਵਗ ਗਿਆ।
ਫੇਰ ਬੇਬੇ, ਮੈਂ ਕੀ ਕਰ ਸਕਦੀ ਆ? ਨਾਲੇ ਤੇਰੀ ਤਾਂ ਪਿਆਰੀ ਨੂੰਹ ਸੀ ਉਹ, ਇੰਨੀ ਸੋਹਣੀ ਸੁਨੱਖੀ, ਘਰ ਦਾ ਕੰਮ ਹੀ ਉਹ ਸਾਂਭੂਗੀ, ਫਿਰ ਘੁੰਮਣ ਦੀ ਹੱਕਦਾਰ ਵੀ ਹੈਗੀ ਆ। ਬਾਕੀ ਜਦੋਂ ਅਗਲੀ 10-10 ਹਜ਼ਾਰ ਲੈ ਕੇ ਸ਼ਾਪਿੰਗਾਂ ਕਰ ਸਕਦੀ ਆ, ਘੁੰਮਣਾ ਕਿੱਡੀ ਕੁ ਗੱਲ ਆ।
ਚੱਲ ਕੰਮ ਧੰਦੇ ਦਾ ਤਾਂ ਕੀ ਹੈ, ਮੈਂ ਆਪ ਹੀ ਬਥੇਰਾ ਕਰ ਲੈਣੀ ਹੁੰਨੀ ਆ। ਮੈਂ ਤਾਂ ਐਂ ਕਹਿੰਦੀ ਆ, ਮੈਂ ਕਿਹਾ ਪੈਸਾ ਧੇਲੀ ਬਾਹਲਾ ਖਰਚਦੀ ਹੈਗੀ ਉਹ। ਉਹ ਜਿਹਾ ਨਿੱਕਾ ਰਲਿਆ ਫਿਰਦਾਗਾ, ਨਿੱਕਾ ਵੀ ਨਹੀਂ ਆਂਦਾ ਵੀ ਘੱਟ ਖਰਚਾ ਕਰ।
ਮਾਂ, ਬਾਕੀ ਉਹਨੂੰ ਪਤਾ ਨਾ ਘਰੇ ਬੁੜੀ ਬੈਠੀ ਹੈ ਕੰਮ ਕਰਨ ਨੂੰ, ਸਾਰਾ ਕੰਮ ਆਪ ਹੀ ਕਰ ਲਊਗੀ। ਹੁਣ ਹੋਰ ਰਾਣੋ ਨਹੀਂ ਨਾ ਹੈਗੀ ਜਿਹੜੀ ਘਰ ਗ੍ਰਸਤੀ ਦੀ ਫਿਕਰ ਕਰੂਗੀ। ਅਗਲੀ ਨੇ ਤਾਂ ਆਪਦੀ ਐਸ਼ੋ ਆਰਾਮ ਦੇਖਣੀ ਹੈ। ਤੁਸੀਂ ਉਹਨੂੰ ਪਹਿਲੇ ਦਿਨ ਤੋਂ ਕਦੇ ਟੋਕਿਆ ਨਹੀਂ, ਅਗਲੀ ਹੁਣ ਆਪਦੇ ਤਰੀਕੇ ਨਾਲ ਚੱਲਦੀ ਆ।
ਚੱਲ ਨਿਆਣੀ ਆ, ਘੁੰਮਣ ਫਿਰਨ ਤਾਂ ਆਵੇ, ਚੱਲ ਪੈਸਾ ਧੇਲੀ ਹਿਸਾਬ ਨਾਲ ਆਵੇ ਨਾ, ਪੈਸਾ ਧੇਲੀ ਬਾਹਲਾ ਖਰਚਦੀ ਹੈਗੀ। ਕੰਮ ਕੁੰਮ ਤਾਂ ਮੈਂ ਬਥੇਰਾ ਕਰ ਲੈਣੀ ਆ, ਤਾਂ ਕੋਈ ਗੱਲ ਨਹੀਂ।
ਸੁੱਖ ਨਾਲ ਪੈਸਾ ਤੁਹਾਡੇ ਮੁੰਡੇ ਕੋਲੇ ਵਾਧੂ, ਤਾਂ ਹੀ ਤਾਂ ਦੋ ਦੋ ਰੱਖੀ ਬੈਠਾ ਸੀ, ਇੱਕ ਘਰੇ ਤੇ ਇੱਕ ਬਾਹਰ। ਤੇ ਇਹ ਤਾਂ ਕੋਈ ਜੇਰੇ ਵਾਲਾ ਹੀ ਕਰ ਸਕਦਾ। ਫਿਰ ਪੈਸਾ ਉਡਾਉਣ ਚ ਉਹਨੂੰ ਕਾਹਦੀ ਸੰਗ ਹੈ?
ਉਹੀ ਤਾਂ ਮੈਂ ਗੱਲ ਕਰਦੀ ਆ ਵੀ ਐਂ ਵੇਖਦੇ ਨਹੀਂਗੇ ਵੀ ਪੈਸਾ ਇੱਥੇ ਲਾਉਣਾ ਕਿ ਨਹੀਂ ਲਾਉਣਾ। ਤੇ ਤਿਉਹਾਰ ਦਾ ਦਿਨ ਸੀਗਾ, ਆਪਦਾ ਘਰੇ ਆਰਾਮਦਾਰੀ ਨਾਲ ਹੋਈ ਗੱਲ, ਕੰਮ ਧੰਦਾ ਮੇਰੇ ਨਾਲ ਮਾੜਾ ਮੋਟਾ ਕਰਾ ਲੈਂਦੀ। ਚਲ ਐਂ ਕੰਮ ਧੰਦੇ ਨੂੰ ਤਾਂ ਮੈਂ ਗੌਲਦੀ ਵੀ ਨਹੀਂ, ਕੰਮ ਤਾਂ ਮੈਂ ਆਪ ਹੀ ਬਥੇਰਾ ਕਰ ਲੈਂਦੀ ਹੁੰਨੀ ਆ। ਸਾਰਾ ਮੈਂ ਕਰ ਲਿਆ ਹੁਣ ਤਾਂ ਕੰਮ ਧੰਦਾ, ਥੋੜੇ ਜਿਹੇ ਭਾਂਡੇ ਜਿਹੇ ਸੀ ਕਿ ਚੱਲ ਮੈਂ ਕਿਹਾ ਉਹ ਮੈਂ ਮਾਂਜ ਲੂੰਗੀ।
ਫਿਰ ਬੇਬੇ, ਤੂੰ ਇਹ ਸਭ ਕੁਝ ਮੈਨੂੰ ਕਿਉਂ ਦੱਸ ਰਹੀ ਆ? ਤੇਰੀ ਨੂੰਹ, ਤੇਰਾ ਪੁੱਤ, ਤੇਰਾ ਘਰ, ਮੇਰਾ ਤਾਂ ਕੁਝ ਨਹੀਂ ਵਿੱਚ। ਤੂੰ ਮੈਨੂੰ ਕਿਉਂ ਦੱਸਦੀ ਆ? ਕਿ ਤੈਨੂੰ ਐਂ ਲੱਗਦਾ ਵੀ ਮੈਂ ਤੇਰੇ ਨਾਲ ਆ ਕੇ ਕੰਮ ਕਰਾ ਦੂੰਗੀ? ਨਾ, ਹੁਣ ਤਾਂ ਨਹੀਂ।
ਕੰਮ ਕੁੰਮ ਨੂੰ ਤਾਂ ਮੈਂ ਆਪ ਹੀ ਬਥੇਰੀ ਆ, ਕੰਮ ਕੁੰਮ ਦੀ ਤੇ ਤੂੰ ਨਾ ਟੈਨਸ਼ਨ ਲੈ।
ਕਰੋ ਫਿਰ।
ਵੀ ਬੁੜੀ ਤਾਂ ਨਹੀਂ ਕੰਮ ਹੁੰਦਾ। ਇਹ ਮੇਰਾ ਦਿਮਾਗ ਹੀ ਫਿਰ ਗਿਆ, ਮੈਂ ਤੇਰੇ ਨਾਲ ਮੱਥਾ ਮਾਰਨ ਲੱਗ ਗਈ ਬੇਲਾਇਕੀ ਨਾਲ।
ਇੱਕ ਤਾਂ ਪਤਾ ਨਹੀਂ ਕਿਉਂ ਤੁਹਾਨੂੰ ਵਹਿਮ ਹੈ, ਸਿਰਫ ਤੁਹਾਡਾ ਮੁੰਡਾ ਤੇ ਤੁਸੀਂ ਲਾਇਕ ਹੋ, ਬਾਕੀ ਸਾਰੇ ਬੇਲਾਇਕੇ ਤੁਰੇ ਫਿਰਦੇ ਆ ਇਸ ਘਰ 'ਚ। ਤੇ ਤੁਹਾਡੇ ਲਾਇਕ ਪੁੱਤ ਦਾ ਤਾਂ ਪਤਾ ਹੀ ਹੈ ਮੈਨੂੰ, ਕਿਵੇਂ ਉੱਥੇ ਉਹਨੂੰ 20-20 ਹਜ਼ਾਰ ਦੀਆਂ ਸ਼ਾਪਿੰਗਾਂ ਕਰਾਉਂਦਾ ਫਿਰਦਾ। ਇੰਨਾ ਲਾਇਕ ਪੁੱਤ ਨਹੀਂ ਮੈਂ ਦੇਖਣਾ, ਉੱਤੋਂ ਨੂੰਹ ਉਹ ਉਸ ਤੋਂ ਵੀ ਵੱਧ ਲਾਇਕ ਹੈ।
ਚੱਲ ਨਿਆਣੇ ਆਗੇ, ਹੁਣ ਉਹਨਾਂ ਦਾ ਟਾਈਮ ਆ ਖਾਣ ਪਹਿਨਣ ਦਾ।
ਹਾਂ ਹਾਂ, ਦੁੱਧ ਚੁੰਗਦੇ ਆ ਦੋਨੇ ਜਾਣੇ, ਬਹੁਤ ਨਿਆਣੇ ਨੇ, ਪੋਤੜਿਆਂ 'ਚ ਖੇਡਦੇ ਨੇ ਹਲੇ ਤਾਂ, ਉਹਨਾਂ ਨੂੰ ਕੀ ਪਤਾ ਕਾਸੇ ਦਾ।
ਹਾਂ, ਕੋਈ ਗੱਲ ਨਹੀਂ, ਫੇਰ ਕੀ ਹੈਗਾ, ਪੈਸੇ ਤਾਂ ਹੱਥਾਂ ਦੀ ਮੈਲ ਆ ਗਏ, ਪੈਸੇ ਆਈ ਜਾਂਦੇ ਆ ਜਾਈ ਜਾਂਦੇ ਆ, ਚੱਲ ਉਹ ਆਪਣੇ ਸ਼ੌਂਕ ਪੂਰੇ ਕਰ ਲੈਂਦੇ ਹੈਗੇ।
ਫੇਰ ਬੇਬੇ ਤੈਨੂੰ ਕਾਹਦੀ ਟੈਨਸ਼ਨ ਆ? ਜੇ ਪੈਸਾ ਤੇਰੇ ਹੱਥਾਂ ਦੀ ਮੈਲ ਆ, ਫੇਰ ਕਾਹਨੂੰ ਬਿਲਕਦੀ ਆ? ਕਰ ਲੈਣ ਦੇ ਐਸ਼।
ਮੈਂ ਤਾਂ ਉਹੀ ਕਹਿਤਾ ਤੈਨੂੰ ਆ ਕੇ, ਭੁੱਲ ਗਈ ਮੈਂ ਤੇਰੇ ਨਾਲ ਮੱਥਾ ਮਾਰਨ ਲੱਗ ਗਈ ਆ ਕੇ।
ਓਹੋ, ਇੱਕ ਤਾਂ ਨਾ ਤੂੰ ਭੁੱਲ ਬਾਹਲੀ ਛੇਤੀ ਜਾਨੀ ਹੈ ਗੱਲਾਂ, ਪਰ ਕੋਈ ਗੱਲ ਨਹੀਂ, ਮੈਂ ਹੈਗੀ ਆ ਨਾ, ਟਾਈਮ ਟੂ ਟਾਈਮ ਯਾਦ ਕਰਾ ਦਿਆ ਕਰੂੰਗੀ।
ਯਾਦ ਕੀ ਕਰਾ ਦੇਂਗੀ ਤੂੰ ਮੇਰੇ? ਮੈਂ ਕਿਹੜਾ ਕੋਈ ਔਖੀ ਆਂਗੀ, ਵਧੀਆ ਸਾਡਾ ਚੱਲੀ ਜਾਂਦਾਗਾ।
ਹੂੰ, ਚਲੋ ਰੱਬ ਕਰੇ ਤੁਹਾਡਾ ਐਂ ਵਧੀਆ ਚੱਲਦਾ ਰਹੇ।
ਯਾਦ ਕਰਾਉਣ ਨੂੰ ਕੀ ਆ, ਵਧੀਆ ਚੱਲੀ ਜਾਂਦਾ ਸਾਡਾ। ਮਾੜਾ ਮੋਟਾ ਕੰਮ ਰਹਿੰਦਾਗਾ ਮੈਂ ਕਰ ਦਿੰਨੀ ਆ, ਬਾਕੀ ਉਹ ਨਿੱਕਾ ਤੇ ਉਹ ਆਪ ਹੀ ਕਰ ਲੈਂਦੇ ਹੈਗੇ।
ਹਾਂ ਹਾਂ, ਗਲਤ ਕਹਿਤਾ ਤੁਸੀਂ।
ਮੈਂ ਤਾਂ ਕਹਿੰਦੀ ਨਹੀਂ,
ਜਿਹੜਾ ਕੰਮ ਹੈ ਉਹ ਤੁਸੀਂ ਕਰ ਲੈਂਦੇ ਹੋ ਜਾਂ ਫਿਰ ਨਿੱਕਾ ਕਰ ਲੈਂਦਾ ਹੈ, ਕਿਉਂਕਿ ਉਹ ਮੈਡਮ ਤਾਂ ਕਦੇ ਕੰਮ ਨੂੰ ਹੱਥ ਹੀ ਨਹੀਂ ਲਾਉਂਦੀ।
ਦੋਨੇ ਮੌਜ ਨਾਲ ਵਧੀਆ ਕਰਦੇ ਕੰਮ ਧੰਦਾ, ਕੋਈ ਕੰਮ ਧੰਦੇ ਦੀ ਮੈਨੂੰ ਕੋਈ ਟੈਨਸ਼ਨ ਨੀ ਗੀ ਵੀ ਕੰਮ ਨੀ ਘਰੇ ਹੁੰਦਾਗਾ।
ਵੈਸੇ ਇੱਕ ਗੱਲ ਤਾਂ ਹੈ ਬੇਬੇ, ਜਿੱਦੇ ਦੀ ਮੈਂ ਤੁਹਾਡੇ ਨਾਲੋਂ ਅੱਡ ਹੋਈ ਆ ਨਾ, ਸਹੁੰ ਲੱਗੇ ਜ਼ਿੰਦਗੀ 'ਚ ਚੈਨ ਹੀ ਆ ਗਿਆ। ਹੁਣ ਪਤਾ ਲੱਗਦਾ ਵੀ ਵਿਹਲੇ ਬੈਠ ਕੇ ਕਿਵੇਂ ਖਾਈਦਾ ਹੁੰਦਾ। ਪਹਿਲਾਂ ਤਾਂ ਤੁਹਾਡਾ ਗੋਲਾ ਧੰਦਾ ਕਰਦੀ ਮਰ ਜਾਂਦੀ ਸੀ ਮੈਂ, ਹੁਣ ਪਤਾ ਲੱਗਦਾ ਨਾ ਵੀ ਜ਼ਿੰਦਗੀ 'ਚ ਐਸ਼ੋ ਆਰਾਮ ਕਿੰਨਾ ਜ਼ਰੂਰੀ ਆ। ਮੈਨੂੰ ਤਾਂ ਆਪ ਹੁਣੀ ਅਕਲ ਆਈ ਹੈ।
ਹਾਂ, ਤੈਨੂੰ ਨਹੀਂ ਅਕਲ ਆਈ ਹੈਗੀ। ਇਹ ਅੱਛਾ ਨਾ ਤੈਨੂੰ ਕਿਸੇ ਨੇ ਕਰਨ ਨਹੀਂ ਦੇਣੀਆਂ ਜਿਹੜੀਆਂ ਅੱਛਾ ਤੇ ਤੂੰ ਫਿਰਦੀ ਆ।
ਮੇਰੀ ਐਸ਼ ਦੀ ਤਾਂ ਬਾਅਦ 'ਚ ਫਿਕਰ ਕਰਿਓ, ਪਹਿਲਾਂ ਆਪਦੀ ਨੂੰਹ ਦੀ ਫਿਕਰ ਕਰ ਲਓ, ਕਿਤੇ ਜਿਹੜਾ ਤੁਹਾਡਾ ਬਚਿਆ ਹੋਇਆ ਘਰ ਹੈ ਉਹ ਨਾ ਉਡਾ ਕੇ ਲੈ ਜੇ।
ਆਏ ਕਿਵੇਂ ਉਡਾ ਕੇ ਲੈ ਜੂਗੀ, ਹੁਣ ਤਾਂ ਉਸੇ ਦਾ ਹੀ ਹੈ ਸਾਰਾ ਕੁਛ, ਘਰ ਵੀ ਉਹਦਾ ਤੇ ਸਾਰੀ ਜਾਇਦਾਦ ਵੀ ਉਹਦੀ।
ਹੂੰ, ਵਧੀਆ ਗੱਲ ਹੈ, ਚਲੋ ਚੰਗੀ ਗੱਲ ਹੈ। ਫਿਰ ਤੁਸੀਂ ਕਾਹਨੂੰ ਔਖੇ ਹੁੰਦੇ ਹੋ? ਜੇ ਉਹਦਾ ਘਰ ਹੈ, ਉਹਦੀ ਜਾਇਦਾਦ ਹੈ, ਤਾਂ ਕੁਝ ਵੀ ਕਰ ਸਕਦੀ ਹੈ, ਉਹ ਤਾਂ ਮਾਲਕਿਨ ਹੈ ਇਸ ਘਰ ਦੀ।
ਮਾਲਕਣਾਂਗੀ ਬਣਾਈ ਆ ਮੈਂ ਮਾਲਕ ਨੂੰ।
ਇਹ ਨਾ ਹੋਵੇ ਨਾ ਕਿਤੇ ਉਹ ਮਾਲਕਿਨ ਬਣ ਕੇ ਤੁਹਾਨੂੰ ਸੜਕ ਤੇ ਲਿਆ ਦੇ।
ਹਾਂ, ਸੜਕ ਤੇ ਕਿਵੇਂ ਲਿਆ ਦੂਗੀ, ਬੈਠੀ ਆ ਜੇ ਮੈਂ, ਹੈਗਾ ਦਮ ਮੇਰੇ ਚ।
ਹੂੰ, ਬਾਕੀ ਦਮ ਤਾਂ ਬਹੁਤ ਹੈ ਤੁਹਾਡੇ 'ਚ, ਦਿਖ ਹੀ ਜਾਂਦਾ।
ਬਹੁਤ ਦਮ ਆ। ਤੇ ਤੈਨੂੰ ਦਿਖੀ ਜਾਂਦਾ ਕਿ ਦਿਖੀ ਕੀ ਜਾਂਦਾ ਤੈਨੂੰ?
ਬੇਬੇ ਪਤਾ ਕੀ ਗੱਲ ਆ, ਤੇਰੇ ਨਾਲ ਇੰਨੇ ਟਾਈਮ ਰਹਿ ਕੇ ਇੰਨਾ ਕੁ ਤਾਂ ਪਤਾ ਲੱਗ ਹੀ ਜਾਂਦਾ ਵੀ ਤੂੰ ਕਿੱਥੇ ਔਖੀ ਆ ਤੇ ਕਿੱਥੇ ਸੌਖੀ। ਪਰ ਸਹੁੰ ਲੱਗੇ ਤੈਨੂੰ ਐਂ ਦੇਖ ਕੇ ਮੈਨੂੰ ਬੜਾ ਮਜ਼ਾ ਆਈ ਜਾਂਦਾ। ਸਹੀ ਗੱਲ ਹੈ।
ਹਾਂ ਵੀ ਮੌਜ ਨਾਲ ਬੇਬੇ ਵਿਹਲੀ ਰਹਿੰਦੀ ਆ, ਮੈਂ ਤਾਂ ਕਰਨਾ ਨੀ ਕੱਤਣਾ ਨੀ, ਉਹਨਾਂ ਨੀ ਕਰਨਾਗਾ, ਭਾਵੇਂ ਨਿੱਕਾ ਕਰੇ ਮੇਰੇ ਵੱਲੋਂ ਭਾਵੇਂ ਉਹ ਕਰੇ, ਮੈਂ ਤਾਂ ਦੋ ਰੋਟੀਆਂ ਫੜ ਲੈਨੀ ਖਾ ਲੈਨੀ ਆ।
ਸਹੀ ਗੱਲ ਹੈ ਬੇਬੇ, ਤੂੰ ਇੰਨਾ ਸ਼ੁਕਰ ਕਰ ਤੈਨੂੰ ਦੋ ਰੋਟੀਆਂ ਉਹ ਦੇ ਦੇ। ਜਿਸ ਹਿਸਾਬ ਨਾਲ ਉਹਦੇ ਲੱਛਣ ਹੈ ਨਾ, ਮੈਨੂੰ ਨਹੀਂ ਲੱਗਦਾ ਉਹ ਨਿੱਕੇ ਨੂੰ ਵੀ ਰੋਟੀਆਂ ਖਵਾਊਗੀ, ਤੂੰ ਤਾਂ ਬਹੁਤ ਦੂਰ ਦੀ ਗੱਲ ਹੈ।
ਨਾ ਅੱਛਾ, ਸਾਨੂੰ ਰੋਟੀ ਨਾ ਦੇਵੇ, ਮੈਨੂੰ ਤੇ ਨਿੱਕੇ ਨੂੰ। ਉਹਦੀ ਕੀ ਮਜਾਲ ਆ ਵੀ ਸਾਨੂੰ ਰੋਟੀ ਨਾ ਦੇਵੇ? ਮੰਜੇ ਤੇ ਬੈਠੇ ਨੂੰ ਰੋਟੀ ਆਉਂਦੀ ਆ।
ਹਾਂ, ਉਹ ਤਾਂ ਸਵੇਰੇ ਦਿਖ ਗਿਆ ਸੀ ਤੁਹਾਨੂੰ ਜਿਹੜੀ ਬੈੱਡ ਟੀ ਆਈ ਸੀਗੀ। ਬਸ ਮੈਂ ਤਾਂ ਇਹੀ ਚਾਹੁੰਦੀ ਆ ਵੀ ਤੁਸੀਂ ਉਹਦੇ ਹੱਥ ਦੇ ਬਣੇ ਹੋਏ ਮਾਲ ਪੂੜੇ ਖਾਂਦੇ ਰਹੋ ਤੇ ਉਹ ਖਵਾਉਂਦੀ ਰਹੇ।
ਤੇ ਹੋਰ ਖਾਂਦੇ ਹੀ ਰਹਾਂਗੇ। ਹੁਣ ਤੇਰੇ ਤਾਂ ਘਰ ਚ ਮੁੱਕ ਗਿਆ ਤਾਂ ਸਾਨੂੰ ਪਤਾ ਹੀ ਹੈਗਾ, ਤੇ ਤਾਂ ਰਹਿ ਗਏ ਹਣੇ 20 ਦਿਨ ਰਹਿ ਗਏ ਕਿ ਤੇਰੇ 15 ਦਿਨ ਰਹਿ ਗਏ, ਤੈਨੂੰ ਤਾਂ ਪਰੇ ਅਸੀਂ ਘਰੋਂ ਕੱਢਾਂਗੇ।
ਚਲੋ ਸ਼ੁਕਰ ਹੈ, ਮੈਨੂੰ ਵੀ ਕੋਈ ਸ਼ੌਕ ਨਹੀਂ ਹੈਗਾ ਇੱਥੇ ਰਹਿਣ ਦਾ, ਮੈਂ ਤਾਂ ਆਪ ਸੌਖੀ ਹੋ ਜੂਗੀ ਇੱਥੋਂ ਜਾ ਕੇ। ਤੁਸੀਂ ਰਹੋ ਤੁਹਾਡੀ ਪਿਆਰੀ ਨੂੰਹ ਨਾਲ ਜਿਹੜੀ ਤੁਹਾਡੇ ਖਰਚੇ ਕਰਾਉਂਦੀ ਆ। ਪਰ ਹਾਂ, ਇੱਕ ਗੱਲ ਮੇਰੀ ਯਾਦ ਰੱਖੀ ਬੇਬੇ, ਤੇਰਾ ਘਰ ਨਾ ਜਿੰਨਾ ਟਾਈਮ ਜੋੜਿਆ ਸੀ ਮੈਂ ਹੀ ਜੋੜਿਆ ਸੀ, ਉਹਦੇ ਤੋਂ ਇਹ ਉਮੀਦ ਨਾ ਰੱਖੀ ਵੀ ਉਹ ਤੇਰਾ ਘਰ ਜੋੜ ਦੂਗੀ। ਉਹਨੇ ਤਾਂ ਜਿੰਨਾ ਵੀ ਡਾਉਣਾ ਤੇਰਾ ਘਰ ਐਂ ਡਾਊ।
ਕੋਈ ਨਹੀਂ, ਡਾ ਦੇਂਦੇ, ਉਹਨਾਂ ਵਾਸਤੇ ਹੀ ਕਮਾਉਂਦੇ ਹਾਂ ਅਸੀਂ, ਜਵਾਕਾਂ ਵਾਸਤੇ। ਅਸੀਂ ਕੀ ਕਰਨਾਗਾ?
ਫਿਰ ਇੱਥੇ ਬੈਠੀ ਰੋਈ ਕਿਉਂ ਜਾਨੀ ਆ? ਵੀ ਉਹ ਤਾਂ ਤੜਕੀ ਬਾਗੇ, ਉਹ ਤਾਂ ਦੇਖਦੀ ਨਹੀਂ, ਤਿਉਹਾਰ ਹੈ, ਖਰਚਾ ਹੈ, ਫਲਾਨਾ ਹੈ, ਧਮਕਾਨਾ ਹੈ।
ਮੈਂ ਤਾਂ ਕੋਈ ਰੋਂਦੀ ਨੀ ਗੀ। ਮੈਂ ਤਾਂ ਉਹੀ ਆਖਿਆ ਸੀ, ਮੈਂ ਆਖਿਆ ਚੱਲ ਤਿਉਹਾਰ ਸੀਗਾ, ਮਹਾ ਤਿਉਹਾਰ ਆ, ਚੱਲ ਅੱਜ ਘਰੇ ਰਹਿੰਦੇ ਤੇ ਅੱਜ ਵੀ ਮੈਂ ਕਿਹਾ ਘੁੰਮਣ ਫਿਰਨ ਵਗ ਗਏ।
ਨਾ ਨਾ ਬੇਬੇ, ਉਹ ਤਾਂ ਤੂੰ ਕਾਹਨੂੰ ਆਖਿਆ।
ਬਾਕੀ ਸਿਰੇ ਮੈਨੂੰ ਤੇਰਾ ਪਤਾ ਹੀ ਨਹੀਂ ਸੀਗਾ ਵੀ ਮੈਂ ਤੇਰੇ ਨਾਲ ਮੱਥਾ ਨਾ ਹੀ ਮਾਰਾਂ।
ਹੁਣ ਪਤਾ ਲੱਗ ਗਿਆ?
ਹਾਂ, ਪਤਾ ਲੱਗ ਗਿਆ ਮੈਨੂੰ ਤੇਰਾ।
ਉਹ ਦਿਖਦਾ ਨਾ ਗੇਟ, ਜਾ ਸਕਦੇ।
ਹਾਂ, ਜਾਨੀ ਆ ਮੈਂ ਤਾਂ ਐਵੇਂ ਗਲਤੀ ਕਰ ਗਈ ਤੇਰੇ ਕੋਲ ਬੈਠ ਕੇ।
ਹੁਣ ਗਲਤੀ ਤਾਂ ਕਾਹਨੂੰ ਕਰ ਗਏ, ਅਸਲ 'ਚ ਕਹਿੰਦੇ ਨਹੀਂ ਹੁੰਦੇ ਖਰਨੀਆਂ ਭਰਨੀਆਂ ਇੱਥੇ ਹੀ ਨੇ। ਤੁਹਾਡੇ ਤਾਂ ਹਲੇ ਚੰਗੇ ਦਿਨ ਤੋਂ ਮਾੜੇ ਦਿਨ ਆਉਣ ਲੱਗੇ ਨੇ। ਚੁੰਨੀ ਕੱਸ ਕੇ ਬੰਨ ਲੈ ਬੇਬੇ, ਹੁਣ ਪਤਾ ਲੱਗੂ ਕਿਹੜੇ ਭਾਅ ਵਿਕਦੀ ਹੈ।
ਅੱਛਾ, ਫਿਰ ਕਿੰਨੀਆਂ ਛੁੱਟੀਆਂ ਹੋ ਗਈਆਂ? ਠੀਕ ਹੈ, ਹੁਣ ਇੱਥੇ ਹੀ ਰਹੇਂਗੀ ਇੰਨੀਆਂ ਛੁੱਟੀਆਂ ਕਿ ਆਏਂਗੀ ਇੱਧਰ ਮੇਰੇ ਕੋਲ? ਮੇਰਾ ਤਾਂ ਆਪ ਨਹੀਂ ਜੀ ਲੱਗਦਾ। ਅੱਛਾ ਠੀਕ ਹੈ, ਚੱਲ ਨਾਨੀ ਵੀ ਆਊਗੀ ਤੇਰੀ? ਹਾਂ ਸੱਚ, ਉਹੀ ਤਾਂ ਛੱਡਣ ਆਊਗੀ ਤੈਨੂੰ। ਕਦੋਂ ਕਹੂੰਗੀ? ਮੈਂ ਨਾ ਕੋਈ ਕੰਮ ਜਾ ਕੇ ਆਉਣਾ ਸੀਗਾ, ਮੈਨੂੰ ਉਵੇਂ ਦੱਸ ਦੇ ਮੈਨੂੰ, ਫਿਰ ਮੈਂ ਕੰਮ ਕੱਲ ਨੂੰ ਜਾ ਆਊਂਗੀ। ਸ਼ਾਮ ਜੇ ਨੂੰ ਆਉਂਗੀ? ਚਲ ਠੀਕ ਹੈ। ਹਾਂ ਹਾਂ ਹਾਂ, ਬਸ ਮੈਂ ਤਾਂ ਕੰਮ ਨਿਬੇੜ ਕੇ ਫਿਰ ਛੇਤੀ ਆ ਜਾਊਂਗੀ ਘਰੇ। ਤੂੰ ਮੈਨੂੰ ਐਂ ਕਰੀ ਇੱਕ ਵਾਰੀ ਜੇ ਤੁਸੀਂ ਤਿਆਰ ਤੁਰ ਹੋਗੇ ਨਾ, ਮੈਨੂੰ ਫੋਨ ਕਰ ਦੀ ਵੀ ਮੰਮੀ ਅਸੀਂ ਚੱਲਣ ਲੱਗੇ ਹਾਂ। ਠੀਕ ਹੈ।
ਮਨਿੰਦਰ।
ਆ ਜਾ, ਚੱਲ ਬਾਅਦ ਚ ਕਰਦੇ ਚੰਗਾ। ਠੀਕ ਹੈ।
ਕਿਹਦਾ ਫੋਨ ਸੀ?
ਕੀ ਹੋ ਗਿਆ? ਇਹ ਤਾਂ ਹਰਪ੍ਰੀਤ ਦਾ ਫੋਨ ਸੀਗਾ।
ਅੱਛਾ, ਕੀ ਕਹਿੰਦੀ ਹੁਣ? ਨਾਨੀ ਕੋਲੇ ਜੀ ਲਾ ਲਿਆ ਉਹਨੇ?
ਆਉਣ ਨੂੰ ਜੀ ਨਹੀਂ ਕਰਦਾ ਉਹਦਾ, ਤੇ ਹੁਣ ਤਾਂ ਛੁੱਟੀਆਂ ਹੋ ਗਈਆਂ ਠੰਡ ਕਰਕੇ ਉਹਨਾਂ ਨੂੰ 15।
ਲੈ ਫਿਰ ਤਾਂ ਆਊਗੀ।
ਹਾਂ, ਕਹਿੰਦੀ ਤਾਂ ਸੀ, ਕਹਿੰਦੀ ਨਾਨੀ ਆਊਗੀ, ਕਹਿੰਦੀ ਨਾਲ, ਕਹਿੰਦੀ ਨਾਨੀ ਕਹੀ ਜਾਂਦੀ ਸੀ ਤੇਰੀ ਮੰਮੀ ਕੋਲ ਚੱਲ ਕੇ ਆਉਣੇ ਆ।
ਅੱਛਾ, ਚੱਲ ਚੰਗੀ ਗੱਲ ਹੈ, ਵਧੀਆ, ਨਾਨੀ ਦੋਤੀ ਆ ਜਾਣਗੀਆਂ ਇੱਥੇ।
ਸ਼ਾਮ ਜੇ ਨੂੰ ਆਉਣਗੇ।
ਚੱਲ ਵਧੀਆ ਵਧੀਆ।
ਹਾਂ।
ਮੈਂ ਤੈਨੂੰ ਗੱਲ ਦੱਸਦੀ ਸੀ, ਮੈਂ ਨਾ ਇੱਥੇ ਸੋਫੇ ਵਾਲੇ 'ਚ ਬੈਠੀ ਸੀਗੀ ਤੇ ਨਿੱਕਾ ਉਹਨੂੰ ਲੈ ਕੇ ਫਿਰ ਭੱਗ ਗਿਆ ਹੋਣਾ ਕਿਤੇ।
ਹੂੰ। ਹੂੰ। ਹਾਂ, ਸਵੇਰ ਦੇ ਗਏ ਹੋਏ ਆ, ਮੈਨੂੰ ਪਤਾ, ਬੈਗ ਜਿਹਾ ਪੈਕ ਕਰਕੇ।
ਹਾਂ, ਤੇ ਬੇਬੇ ਬੋਲੀ ਜਾਂਦੀ ਸੀ, ਪਹਿਲਾਂ ਤਾਂ ਰਸੋਈ ਜੀ 'ਚ ਕੁਝ ਬੋਲ ਕੇ ਆਈ, ਮੈਨੂੰ ਤਾਂ ਸੁਣਿਆ ਨਹੀਂ ਹੈਗਾ, ਲੱਗ ਗਿਆ ਸੀ ਮੈਨੂੰ ਪਤਾ ਵੀ ਕੁਛ ਨਾ ਕੁਛ ਤਾਂ ਬੋਲੀ ਜਾਂਦੀ ਹੈ।
ਹੂੰ।
ਫਿਰ ਮੈਂ ਤਾਂ ਪਹੁੰਚਣਾ ਹੀ ਨਹੀਂ ਸੀ, ਮੇਰੇ ਕੋਲੇ ਜਿਵੇਂ ਤੂੰ ਬੈਠੀ ਉਵੇਂ ਆ ਕੇ ਬੈਠ ਗਈ ਭਾਈ। ਮੇਰੇ ਕੋਲ ਆ ਕੇ ਕਹਿੰਦੀ, ਊਂ ਦੇਖੀ ਦੇਖਣਾ ਚਾਹੀਦਾ, ਤੜਕੇ ਨਿਕਲ ਜਾਂਦੇ ਐ, ਕਿੰਨਾ ਖਰਚਾ ਕਰਦੀ ਐ, ਘਰ ਦਾ ਕੋਈ ਨਹੀਂ, ਭਾਂਡੇ ਪਏ ਐ, ਸਾਗ ਚੀਰ ਬਣਾਉਣ ਵਾਲਾ ਪਿਆ, ਚੀਰਨ ਵਾਲਾ ਪਿਆ, ਉਹ ਤਾਂ ਕਿਸੇ ਕੰਮ ਨੂੰ ਹੱਥ ਹੀ ਨਹੀਂ ਲਾਉਂਦੀ।
ਹੂੰ। ਹਾਂ। ਹੂੰ। ਹੂੰ।
ਮੈਂ ਕਿਹਾ ਫਿਰ ਬੇਬੇ ਮੈਨੂੰ ਕਿਉਂ ਦੱਸਦੀ ਐ?
ਹੂੰ।
ਕਹਿੰਦੀ ਨਾ, ਮੈਂ ਤਾਂ ਉਸ ਭਾਈ ਕੇ ਗੱਲ ਕਰਦੀ ਆ। ਮੈਂ ਕਿਹਾ ਸੁਭਾਈਕੇ ਦਾ ਕਾਹਨੂੰ ਕਰਦੀ ਐ, ਹੁਣ ਤਾਂ ਤੇਰੇ ਤੇ ਪੈਂਦੀਆਂ ਨੇ, ਤੂੰ ਤਾਂ ਕਰਦੀ ਐ।
ਅੱਛਾ, ਮੈਂ ਕਰਦੇ ਆ। ਨਹੀਂ, ਵਧੀਆ ਹੋਇਆ ਇਹਦੇ ਨਾਲ, ਆਈ ਹੋਣੀ ਚਾਹੀਦੀ ਸੀ।
ਹਾਂ ਜਮਾ।
ਤੂੰ ਕਿਸੇ ਕੰਮ ਨੂੰ ਹੱਥ ਲਾਉਣਾ, ਔਖੇ ਹੋ ਹੀ ਜਾਣਦੇ।
ਪਹਿਲਾਂ ਤਾਂ ਮੈਂ ਸੋਚਿਆ ਸੀ ਵੀ ਮੈਂ ਸਾਗ ਜਾਂ ਚਰਾ ਦਾਂ, ਕੱਲੀ ਚੀਰੀ ਆਂਦੀ ਸੀਗੀ। ਫਿਰ ਮੇਰੇ ਤੇਰੇ ਵਾਲੀ ਗੱਲ ਦਿਮਾਗ 'ਚ ਆ ਗਈ ਵੀ ਜੇ ਅੱਜ ਮੈਂ ਇਹਨਾਂ ਨੂੰ ਨਿਮਰਤਾ ਨਾਲ ਪੇਸ਼ ਆ ਲਈ ਨਾ, ਮੁੜ ਕੇ ਇਹਨਾਂ ਨੇ ਮੈਨੂੰ ਉਹੀ ਸਮਝ ਲੈਣਾ।
ਫਿਰ ਤਾਂ ਇਹਨਾਂ ਨੂੰ ਐ ਸਮਝਣਗੇ ਚੱਲ ਇਹ ਸਾਡੀ ਗੱਲਾਂ ਚ ਆ ਗਈ। ਫਿਰ ਮੈਂ ਮੰਨਦੀ ਆ ਕਿ ਬੇਬੇ ਬਜ਼ੁਰਗ ਆ ਹਨਾ, ਆਪਾਂ ਤੋਂ ਨਹੀਂ ਦੇਖਿਆ ਜਾਂਦਾ। ਹੁਣ ਜੇ ਆਪਣੇ ਮਾਪੇ ਇਸ ਉਮਰ 'ਚ ਕੰਮ ਕਰਨ ਤਾਂ ਆਪ ਨੂੰ ਦੁੱਖ ਹੁੰਦਾ, ਪਰ ਕੀ ਕਰੀਏ।
ਐਂ ਤਾਂ ਮੈਂ ਸਵੇਰੇ ਚਾਹ ਵੀ ਦੇਤੀ ਸੀ ਉਹਨਾਂ ਨੂੰ ਬਣਾ ਕੇ।
ਪਰ ਕੀ ਆ, ਆਪਦੀਆਂ ਬਣੀਆਂ ਆਪ ਹੀ ਨਿਬੇੜ ਰਹੇ ਨੇ। ਤੂੰ ਤਾਂ ਹੁਣ ਇੰਨੀ ਸੇਵਾ ਕਰਦੀ ਸੀ, ਪਰ ਇਹ ਸੇਵਾ ਰਾਸ ਨਹੀਂ ਆਈ। ਇਹਨਾਂ ਨੂੰ ਫਿਰ ਪਤਾ ਲੱਗੂਗਾ ਹਾਂ ਵੀ ਰਾਮ ਕਿੰਨੀ ਸੇਵਾ ਕਰਦੀ ਸੀਗੀ ਮੇਰੀ, ਅਗਲੀ ਫੇਰ ਆਊਗੀ। ਇਹ ਮੈਂ ਸਹੀ ਦੱਸਾਂ ਤੈਨੂੰ, ਰੱਬ ਨਾ ਦਿਖਾਉਂਦਾ ਹੀ ਹੁੰਦਾ ਹੈ। ਇਹ ਬਾਹਲਾ ਸਿਰ ਚੜੀ ਹੋਈ ਸੀ ਨਾ, ਤੈਨੂੰ ਇੰਨਾ ਪੁੱਠਾ ਸਿੱਧਾ ਬੋਲਦੀ ਸੀ, ਹੁਣ ਪਤਾ ਲੱਗੂਗਾ ਇਹਨੂੰ।
ਪਤਾ ਲੱਗੇ ਨਾ ਲੱਗੇ, ਮੇਰੇ ਤਾਂ ਹੁਣ ਥੋੜੇ ਦਿਨ ਰਹਿ ਗਏ ਇਸ ਘਰ 'ਚ, ਮੈਂ ਤਾਂ ਚਲੇ ਜਾਣਾ, ਮੁੜ ਕੇ ਇਹਨਾਂ ਨੇ ਹੀ ਨਜਿੱਠਣਾ ਉਹਨਾਂ ਨਾਲ। ਜੋ ਹੁੰਦਾ ਇਹਨਾਂ ਤੋਂ ਕਰੀ ਜਾਣ, ਵੈਸੇ ਵੀ ਮੈਨੂੰ ਹੁਣ ਇਹਨਾਂ ਤੋਂ ਕੋਈ ਫਰਕ ਨਹੀਂ ਪੈਂਦਾ।
ਫਰਕ ਪੈਣਾ ਵੀ ਨਹੀਂ ਚਾਹੀਦਾ ਤੈਨੂੰ। ਮੈਨੂੰ ਪਤਾ ਵੀ ਹੁਣ ਇਹ ਤੇਰੇ ਨੇੜੇ ਨੇੜੇ ਜੇ ਆਊਗੀ ਬੇਬੇ, ਕਿਵੇਂ ਵੀ ਆ। ਜੇ ਇਹਨੂੰ ਹੀਰਾ ਹੀ ਤੰਗ ਕਰੇਗੀ ਨਾ, ਤੂੰ ਦੇਖੀ ਇਹ ਤੈਨੂੰ ਕਹੂਗੀ ਵੀ ਪੁੱਤ ਸਾਡੇ ਤੋਂ ਗਲਤੀ ਹੋ ਗਈ। ਪਰ ਤੂੰ ਨਾ ਹੁਣ ਇਹਨਾਂ ਦੀ ਗੱਲਾਂ ਚ ਆਈ, ਕਿਉਂਕਿ ਤੂੰ ਜ਼ਿੰਦਗੀ ਬੇਬੇ ਨਾਲ ਨਹੀਂ ਕੱਢਣੀ, ਤੂੰ ਨਿੱਕੇ ਨਾਲ ਕੱਟਣੀ ਆ। ਜਦੋਂ ਉਹੀ ਨਹੀਂ ਤੇਰੇ ਨਾਲ, ਫਿਰ ਤੂੰ ਇਸ ਘਰ ਵਿੱਚ ਰਹਿ ਕੇ ਕਰਨਾ ਵੀ ਕੀ ਆ?
ਸੱਚੀ ਦੱਸਾਂ ਮਨਿੰਦਰ, ਪਹਿਲਾਂ ਮੈਨੂੰ ਬਹੁਤ ਫਰਕ ਪੈਂਦਾ ਸੀ। ਜਦੋਂ ਉਹਦੀ ਗੱਲ ਪਤਾ ਲੱਗੀ ਵੀ ਹਾਂ ਉਹ ਬਾਹਰ ਕਿਸੇ ਕੁੜੀ ਨਾਲ ਗੱਲ ਕਰਦਾ, ਉਸ ਤੋਂ ਬਾਅਦ ਤਾਂ ਸ਼ਾਇਦ ਮੈਂ ਖੁਦ ਨੂੰ ਕੌਂਸਲ ਲੱਗ ਗਈ ਸੀ ਵੀ ਮੇਰੇ 'ਚ ਹੀ ਕੋਈ ਕਮੀ ਹੈ, ਵੀ ਤਾਂ ਕਰਕੇ ਸਭ ਕੁਝ ਹੋ ਰਿਹਾ ਮੇਰੇ ਨਾਲ। ਪਰ ਨਹੀਂ, ਹੁਣ ਮੈਨੂੰ ਐਂ ਲੱਗਦਾ ਵੀ ਜੋ ਵੀ ਹੋਇਆ ਬਹੁਤ ਸਹੀ ਹੋਇਆ, ਇਹ ਇੱਕ ਨਾ ਇੱਕ ਦਿਨ ਹੋਣਾ ਹੀ ਸੀਗਾ, ਕਿਉਂਕਿ ਮੇਰੇ ਰਿਸ਼ਤੇ ਦੀ ਮਿਆਦ ਬਹੁਤ ਥੋੜੀ ਸੀ ਤੇ ਇਹਨੇ ਖਤਮ ਹੋਣਾ ਹੀ ਸੀ। ਉਦੋਂ ਫਰਕ ਪੈਂਦਾ ਸੀ, ਹੁਣ ਤਾਂ ਸੱਚੀ ਦੱਸਾਂ ਮੈਨੂੰ ਫਰਕ ਪੈਣੋਂ ਵੀ ਹਟ ਗਿਆ ਜਦੋਂ ਉਹ ਮੇਰੇ ਮਾਪਿਆਂ ਨੂੰ ਇੰਨਾ ਪੁੱਠਾ ਬੋਲਿਆ।
ਹੂੰ, ਚਲ ਵਧੀਆ। ਸੱਚ ਮੈਂ ਨਾ ਗੱਲ ਕੀਤੀ ਸੀ ਉਹਦੇ ਸਰ ਨਾਲ ਤੇ ਉਹ ਕਹਿੰਦੇ ਸੀਗੇ ਵੀ ਹਾਂ ਵੀ ਆਪਣੇ ਸਟਾਫ ਨੂੰ ਇੱਕ ਕੁੜੀ ਚਾਹੀਦੀ ਆ, ਤੇ ਵੀ ਤੁਸੀਂ ਕਹਿੰਦੇ ਹੁੰਦੇ ਆ ਗੱਲ ਕਰ ਲਓ ਉਹਨਾਂ ਨਾਲ, ਵੀ ਅੱਜ ਜੇ ਤੂੰ ਮੇਰੇ ਨਾਲ ਵਗ ਚੱਲੇਂਗੀ ਤਾਂ ਆਪਾਂ ਇੰਟਰਵਿਊ ਦੇ ਆਵਾਂਗੇ।
ਅੱਛਾ। ਹਾਂ ਹਾਂ, ਲੈ ਇੰਨਾ ਚੰਗਾ ਕੰਮ ਹੈ, ਜ਼ਰੂਰ ਮੈਂ ਜ਼ਰੂਰ ਜਾਊਂਗੀ। ਕਦੋਂ ਕੁ ਜਾਣਾ ਤੂੰ ਮੈਨੂੰ ਦੱਸ ਦੀ।
ਹਾਂ ਬਸ ਮੈਂ ਗੱਲ ਜੀ ਕਰ ਲੈਣੀ ਆ ਦੁਬਾਰੇ ਉਹਨਾਂ ਨਾਲ ਤੇ ਫਿਰ ਤੂੰ ਤਿਆਰ ਤਾਂ ਬਸ ਤੂੰ ਹੈਗੀ ਆ, ਆਪਾਂ ਚੱਲ ਵੜਾਂਗੇ ਹਨਾ ਦੁਨੀਆ ਨੇ।
ਠੀਕ ਹੈ।
ਨਾਲੇ ਆਏ ਆ, ਤੂੰ ਐਂ ਦੇਖ, ਤੂੰ ਵੀ ਹੁਣ ਜੌਬ ਤੇ ਜਾਣ ਲੱਗ ਜਾਏਂਗੀ, ਸਾਰਾ ਦਿਨ ਇੱਥੋਂ ਤੇਰਾ ਖਹਿੜਾ ਛੁੱਟ ਜੂਗਾ, ਜਿਹੜਾ ਤੇਰਾ ਮਹੀਨਾ ਇੱਥੋਂ ਲੰਘਣਾ ਨਾ ਸੌਖਾ ਲੰਘ ਜੂਗਾ।
ਠੀਕ ਹੈ। ਹਾਂ ਇਹ ਤਾਂ ਹੈਗੀ ਹੈ, ਨਾਲੇ ਚਾਰ ਪੈਸੇ ਹੱਥ 'ਚ ਆਉਣਗੇ ਨਾ, ਕੱਲ੍ਹ ਨੂੰ ਕਿਤੇ ਘਰ ਬਾਰ ਲੈਣਾ ਹੋਊਗਾ ਸੌਖਾ ਹੋ ਜਾਊਗਾ।
ਸਹੀ ਗੱਲ ਆ। ਨਾਲ
ਤੇ ਇੰਟਰਵਿਊ 'ਚ ਕਰਨਾ ਕੀ ਕੀ ਆ, ਮੈਨੂੰ ਤਾਂ ਕੁਝ ਵੀ ਨਹੀਂ ਪਤਾ।
ਕੁਛ ਨਹੀਂ ਕਰਨਾ, ਰਿਸੈਪਸ਼ਨ ਤੇ ਜੌਬ ਹੈਗੀ ਆ, ਬਸ ਆਪਣੀ ਟਾਈਮਿੰਗ ਸ਼ਾਇਦ ਉਹਨਾਂ ਦੀ ਅਲੱਗ-ਅਲੱਗ ਹੋਇਆ ਕਰੂਗੀ ਤੇ ਤਾਂ ਕਰਕੇ ਫਿਰ ਹੁਣ ਉੱਥੇ ਕਿਤੇ ਰਿਜ਼ਿਊਮ ਦੇਣਾ ਪਊਗਾ।
ਅੱਛਾ
ਬਾਕੀ ਤੁਹਾਨੂੰ ਮਾੜਾ ਮੋਟਾ ਪੁੱਛਣਗੇ ਬਸ, ਹੋਰ ਕੁਛ ਨਹੀਂ ਹੈਗਾ। ਹੋਰ ਕਿਹੜਾ ਆਪਣਾ ਡਾਕਟਰ ਦਾ ਕੰਮ ਕਰਾਉਣਾ ਉਹਨਾਂ ਨੇ ਉੱਥੇ, ਤੇ ਬਸ ਐਂ ਦੇਖਣਗੇ ਵੀ ਆਪ ਨੂੰ ਮਾੜਾ ਮੋਟਾ ਵੀ ਕੀ ਆਪਾਂ ਸਟੱਡੀ ਕੀਤੀ ਹੈ ਕੀ ਨਹੀਂ, ਬੋਲਣ ਦਾ ਤਰੀਕਾ ਵਗੈਰਾ ਇਹੀ ਕੁਛ ਦੇਖਦੇ ਆ।
ਠੀਕ ਹੈ। ਹਾਂ ਮੇਰੇ ਕੋਲ ਸਰਟੀਫਿਕੇਟ ਤਾਂ ਮੇਰੇ ਪਏ ਨੇ ਸਾਰੇ।
ਬਸ ਠੀਕ ਹੈ। ਦੇਖ ਸੱਚ ਨਾ ਆਪਾਂ ਆਉਂਦੇ ਹੋਏ ਵਕੀਲ ਕੋਲ ਵੀ ਚੱਲ ਕੇ ਆਉਣਾ।
ਅੱਛਾ ਕੀ ਗੱਲ?
ਪਤਾ ਤਾਂ ਹੈ ਤੈਨੂੰ, ਮੈਂ ਹੁਣ ਉਸ ਘਰ ਚੋਂ ਆਪਦਾ ਹੱਕ ਨਾ, ਆਪਦਾ ਨਹੀਂ ਆਪਦੀ ਧੀ ਦਾ ਹੱਕ ਲੈ ਕੇ ਰਹਿਣਾ, ਕੁਛ ਮਰਜ਼ੀ ਹੋ ਜੇ। ਤੇਰੇ ਸਾਹਮਣੇ ਕਿੰਨਾ ਕੁਛ ਬੋਲਿਆ ਸੀ ਉਹਨਾਂ ਨੇ, ਮੈਂ ਨਹੀਂ ਸੁਣ ਸਕਦੀ ਤੇ ਨਾ ਹੀ ਮੈਂ ਚਾਹੁੰਦੀ ਵੀ ਕੱਲ ਨੂੰ ਮੇਰੀ ਧੀ ਨੂੰ ਇਹ ਸਾਰਾ ਕੁਝ ਸੁਣਨ ਨੂੰ ਮਿਲੇ।
ਕੋਈ ਨਹੀਂ, ਤੂੰ ਜਿਵੇਂ ਸੋਚਿਆ ਉਵੇਂ ਹੀ ਹੋਊਗਾ। ਆਪਾਂ ਜਾ ਕੇ ਮਿਲ ਆਵਾਂਗੇ, ਨਾਲੇ ਪਤਾ ਲੱਗ ਜੂਗਾ ਅੱਗੇ ਕਰਨਾ ਹੈ ਕੀ ਹੈ ਕੀ ਨਹੀਂ, ਕਿਉਂਕਿ ਵਕੀਲ ਦੀ ਰਾਏ ਤੋਂ ਹੀ ਤੂੰ ਚੱਲੀ।
ਹਾਂ ਮੈਂ ਇਹੀ ਸੋਚ ਰਹੀ ਸੀ ਪਰ ਇੱਕ ਵਾਰੀ ਐਡਵਾਈਸ ਲੈ ਲਈਏ ਉਹਨਾਂ ਦੀ ਵੀ ਉਹ ਕੀ ਕਹਿੰਦੇ ਆ।
ਹਾਂ ਬਸ ਪਰ ਕਿਸੇ ਨੂੰ ਇਹ ਗੱਲ ਦਾ ਪਤਾ ਨਾ ਲੱਗਣ ਦੇਈਂ,
ਨਾ ਮੈਂ ਕਿਹਨੂੰ ਦੱਸਣਾ ਕਮਲੀ, ਤੂੰ ਹੀ ਆ ਮੇਰੇ ਕੋਲ ਤਾਂ, ਬਸ ਤੈਨੂੰ ਹੀ ਪਤਾ, ਆਪਣੇ ਦੋਨਾਂ 'ਚ ਗੱਲ ਆ, ਹੋਰ ਤੀਜੇ ਬੰਦੇ ਨੂੰ ਮੈਂ ਦੱਸਣਾ ਨਹੀਂ।
ਆਪਦੀ ਮਾਂ ਕੋਲੇ ਵੀ ਨਾ ਕਰੀ, ਉਹ ਵੀ ਵਿਚਾਰੀ ਟੈਨਸ਼ਨ ਲੈ ਜਾਊ।
ਨਹੀਂ ਨਹੀਂ, ਉਹਨਾਂ ਕੋਲ ਤਾਂ ਮੈਂ ਕੋਈ ਗੱਲ ਵੀ ਨਹੀਂ ਕਰਦੀ ਤੇ ਨਾ ਹੀ ਇਹ ਤੋਂ ਪਹਿਲਾਂ ਕੋਈ ਗੱਲ ਕੀਤੀ ਉਹਨਾਂ ਕੋਲ।
ਹੂੰ
ਮੈਂ ਤਾਂ ਉਹਨਾਂ ਕੋਲ ਹਜੇ ਆਹ ਗੱਲ ਵੀ ਨਹੀਂ ਕੀਤੀ ਸੀ ਕਿ ਪ੍ਰੀਤ ਅਗਵਾ ਹੋ ਗਈ।
ਚੱਲ ਕੋਈ ਨਹੀਂ, ਛੱਡ ਸਾਰੀਆਂ ਗੱਲਾਂ। ਐਂ ਕਰ, ਤੂੰ ਇੱਕ ਵਾਰੀ ਪੁੱਛ ਲਾ ਉਹਨਾਂ ਨੂੰ, ਜੇ ਉਹ ਫ੍ਰੀ ਨੇ ਫਿਰ ਮੈਂ ਅੱਜ ਚੱਲ ਵੜੂੰਗੀ ਤੇਰੇ ਨਾਲ।
ਹਾਂ ਠੀਕ ਹੈ, ਮੈਂ ਪੁੱਛਦੀ ਹਾਂ ਚਲੋ।
ਚਾਹ ਪੀਏਂਗੀ? ਮੈਂ ਚਾਹ ਬਣਾਵਾਂ?
ਹਾਂ ਬਣਾ ਲਾ, ਫਿਰ ਆਪਾਂ ਚੱਲਦੇ ਹਾਂ।
ਚੱਲ ਠੀਕ, ਚੰਗਾ।
ਮੈਂ ਪੁੱਛਦੀ ਹਾਂ ਉਹਨਾਂ ਨੂੰ, ਫੋਨ ਲਾਉਣੀ ਹੈ ਮੈਂ।
ਹਾਏ ਰੱਬ ਨੇ ਠੰਡ ਕਿੰਨੀ ਕਰ ਰੱਖੀ ਹੈ।
ਤੇ ਹੋਰ ਐਂ ਠਰੇ ਪਏ ਆ ਜਮਾ ਹੱਥ ਉੱਤੇ ਜੇ ਤਾਂ।
ਹੋਰ ਮੈਂ ਤਾਂ ਕੱਪੜੇ ਹੀ ਲੱਗ ਗਈ ਧੋਣ, ਜਮੀ ਠਰ ਰਹੇ ਨੇ ਹੱਥ।
ਹੋ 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 ਹੋ।
ਤੇ ਮੈਂ ਤਾਂ ਇੱਕ ਗੱਲ ਕਰਨੀ ਤੁਹਾਡੇ ਨਾਲ।
ਹਾਂ।
ਮੈਂ ਪੁੱਛਦੀ ਕਹਿੰਦੀ ਸੀਗੀ ਵੀ ਆਪਾਂ ਰਾਣੋ ਕੋਲੇ ਨਾਲ ਤਾਂ ਬਹਾਨੇ ਨਾਲ ਜਾ ਆਵਾਂਗੇ, ਆ ਨਾਲੇ ਲੋਹੜੀ ਚ 2 ਕੁ ਦਿਨ ਰਹਿ ਗਏ, ਆਪਾਂ ਸਮਾਨ ਦੇ ਆਈਏ ਲੋਹੜੀ ਦਾ।
ਹੂੰ। ਰਾਣੋ ਕੋਲੇ
ਹਾਂ।
ਫੋਨ ਫੋਨ ਤਾਂ ਨਹੀਂ ਆਇਆ ਰਾਣੋ ਦਾ?
ਹੈ?
ਫੋਨ ਆਇਆ ਕੋਈ?
ਨਾ, ਫੋਨ ਤਾਂ ਉਹ ਕਰ ਹੀ ਲੈਂਦੀ ਆ ਰੋਜ਼ ਹੀ। ਕਹਿੰਦੀ ਸੀ ਮੰਮੀ, ਕਹਿੰਦੀ ਆ ਜਾਂਦੇ, ਨਾਲੇ ਕਹਿੰਦੀ ਚੱਲ ਆ ਬਿਹਾਰ ਜਾ ਦੇ ਜਾਂਦੇ ਲੋਹੜੀ ਦਾ, ਨਾਲੇ ਮੇਰਾ ਪਤਾ ਸੁਤਾ ਲੈ ਜਾਂਦੇ, ਚੱਲ ਅਗਲੇ ਨੂੰ ਮਾੜਾ ਮੋਟਾ ਦਬਕਾ ਰਹਿੰਦਾ ਹੈ ਵੀ ਮਾਂ ਪਿਓ ਗੇੜਾ ਮਾਰਦੇ ਨੇ।
ਨਹੀਂ ਉਹ ਤਾਂ ਹੈ, ਜਾ ਤਾਂ ਆਨੇ ਆਪਾਂ।
ਬਾਕੀ ਐ ਵੀ ਉਹ ਤਾਂ ਹੁਣ ਕੀ ਬੋਲਣਾ ਉਹਨਾਂ ਨੇ ਤਾਂ।
ਹਾਂ, ਉਹ ਤਾਂ ਕਹਿੰਦੀ ਕੁਛ ਨਹੀਂ ਕਹਿੰਦੇ ਹੈਗੇ, ਚੱਲ ਆਪਦਾ ਟਾਈਮ ਕੱਢੀ ਜਾਂਦੀ ਆ, ਕਹਿੰਦੀ ਮੈਂ ਫਿਰ ਦੇਖੀ ਜਾਊ ਮੰਮੀ ਕਹਿੰਦੀ।
ਹੂੰ।
ਚੱਲ ਬਹਾਨੇ ਨਾਲ ਨਾਲੇ ਆਪਾਂ ਜਾ ਆਵਾਂਗੇ, ਪਤਾ ਕਰ ਲਾਂਗੇ ਵੀ ਕੁੜੀ ਨੂੰ ਕਿਤੇ ਤੰਗ ਤਾਂ ਨਹੀਂ ਕਰਦੇ।
ਉਹ ਨਹੀਂ ਨਹੀਂ, ਹੁਣ ਕਿਤੇ ਇੰਨੀ ਹਿੰਮਤ ਹੈਗੀ ਹੁਣ ਉਹਨਾਂ ਦੀ ਹੱਥ, ਉਹ ਤਾਂ ਡਰਦੇ ਉਹਨਾਂ ਹੱਥ ਵੀ ਨਹੀਂ ਲਾਣਾ ਉਹਨਾਂ ਨੇ।
ਹਾਂ ਹਾਂ, ਤਾਂ ਨਾ ਦੋ ਸਿਰ ਚੀਜ਼ ਦੇ ਆਵਾਂਗੇ ਜਵਾਕੜੀ ਨੂੰ, ਖਾ ਲੂਗੀ।
ਜਾ ਜਾਂਦੇ ਆਪਾਂ, ਏਡੀ ਕੀ ਗੱਲ ਹੈਗੀ ਹੈ।
ਹਾਂ, ਤੇ ਬਸ ਫਿਰ ਐਂ ਕਹੀ ਸੀ ਮੈਂ ਕਿਹਾ ਜਾਂਦੇ ਜਾਂਦੇ ਲੈ ਜਾਂਗੇ ਸਮਾਨ ਤਾਂ ਆਪਾਂ।
ਸਮਾਨ ਤਾਂ ਉੱਥੋਂ ਫੜ ਲੈਂਦੇ ਆ ਜਿਹੜਾ ਵੀ ਲੈਣਾ ਹੈਗਾ ਜਾਂਦੇ ਜਾਂਦੇ, ਉਹ ਕੀ ਵੱਡਾ
ਹਾਂ, ਪੁੱਛ ਲਾਂਗੇ ਰਾਣੋ ਨੂੰ ਫੋਨ ਕਰਕੇ ਵੀ ਕੀ ਖਾਂਦੀ ਹੁੰਦੀ ਹੈ, ਜਿਹੜੀ ਚੀਜ਼ ਵੱਧ ਖਾਂਦੀ ਹੈ ਉਹੀ ਆਪਾਂ ਦੇ ਆਵਾਂਗੇ ਉਹਨੂੰ।
ਲੈ। ਓਏ ਲੋਹੜੀ ਦਾ ਕੀ ਹੁੰਦਾ ਸਮਾਨ?
ਨਹੀਂ, ਬਰਫੀ ਬੁਰਫੀ ਕਿਹੜਾ ਰਿਉੜੀਆਂ ਰੂੜੀਆਂ ਤੋਂ ਕੀ ਕਰਾਉਣਾ, ਮੈਂ ਬਰਫੀ ਬੁਰਫੀ ਦਾ ਡੱਬਾ ਲੈ ਜਾਂਗੇ, ਇੱਕ ਦੋ ਹੋਰ ਚੀਜ਼ਾਂ ਲੈ ਜਾਂਗੇ, ਐਂ ਪੁੱਛਦੀ ਸੀ ਮੈਂ ਤਾਂ।
ਚੱਲ ਤੂੰ ਫੋਨ ਕਰਕੇ ਪੁੱਛ ਲਈ ਉਹਨੂੰ।
ਹਾਂ, ਮੈਂ ਪੁੱਛ ਲੂੰਗੀ ਵੀ ਕੀ ਕੁਛ ਚਾਹੀਦਾ ਧੀਏ ਤੈਨੂੰ।
ਠੀਕ ਹੈ,
ਚੱਲ ਬਹਾਨੇ ਨਾਲ ਮੈਂ ਹੀ ਕਹਿੰਦੀ ਸੀ ਵੀ ਮਾਂ ਪਿਓ ਚੀਜ਼ ਦੇ ਆਉਂਦਾ ਧੀ ਨੂੰ ਤੇ ਨਾਲ ਹੀ ਪਤਾ ਸੁਤਾ।
ਉਹ ਚੱਲ ਹੁਣ ਆਖ ਤੇ ਆਵਾਂਗੇ।
ਹੂੰ। ਹਾਂ, ਤੇ ਉਧਰ ਪਤਾ ਨਹੀਂ ਕਰਿਆ, ਉਹ ਤੋਂ ਪੈਸੇ ਫੜ ਲੈਂਦੇ ਜਿਹੜੇ ਆਪਾਂ ਲੈਣੇ ਸੀਗੇ।
ਹੋਰ ਕੀ ਤੋਂ?
ਉਹ ਲੈ ਗਈ ਤੀ ਇੱਕ ਦਿਨ ਫੜ ਕੇ ਉਹ ਸ਼ਾਮ ਦੀ ਨੂੰ ਮੈਥੋਂ 6-7 ਹਜ਼ਾਰ ਰੁਪਈਆ ਉਹ ਫੜ ਲਿਆਉਂਦੇ।
ਇੱਥੋਂ ਲੈ ਗਈ ਸੀ?
ਹੋਰ ਲੈ ਗਈ ਤੇ ਮੈਂ ਤਾਂ ਹੁਣ ਦੱਸਣਾ ਪਏਗਾ, ਮੈਂ ਕਿਹਾ ਲੋੜ ਹੈਗੀ। ਮੈਂ ਤਾਂ ਪਹਿਲਾਂ ਚੁੱਪਕੀ ਬੈਠੀ ਸੀ, ਮੈਂ ਕਿਹਾ ਚੱਲ ਆਪੀ ਦੇ ਜੂਗੀ। ਫਿਰ ਹੁਣ ਜੋ ਕਈ ਦਿਨ ਹੋ ਗਏ ਫੋਨ ਕਰਦੇ ਸੁਨੇਹੇ ਲਾਉਣੀ ਦਿੰਦੀ ਨਹੀਂ।
ਨਹੀਂ, ਕਿੰਨੇ ਦਿਨ ਹੋ ਗਏ ਲੈ ਕੇ ਗਈ ਨੂੰ?
ਹੁਣ ਤਾਂ ਮੈਨੂੰ ਲੱਗਦਾ ਹੋ ਗਏ 4-5 ਮਹੀਨੇ। ਮੈਂ
ਤੇ ਤੂੰ ਮੈਨੂੰ ਤਾਂ ਅੱਜ ਦੱਸ ਰਹੀ ਹੈ।
ਲੁਕੋ ਰੱਖਦੀ ਤੀ, ਮੈਂ ਕਿਹਾ ਚੱਲ
ਹਾਂ, ਤੈਨੂੰ ਐ ਸੀ ਵੀ ਚੱਲ ਕਿਹੜਾ ਪਤਾ ਲੱਗਣਾ ਹੈ।
ਹੋਰ ਮੈਂ ਅੱਜ ਫਸੀ ਹੋਈ ਨੇ ਦੱਸਤਾ ਮੈਨੂੰ ਤਾਂ ਐ ਤੀ, ਮੈਂ ਕਿਹਾ ਚੱਲ ਚੋਰੀਆਂ ਲੈ ਗਈ, ਚੋਰੀਆਂ ਫੜਾ ਜੂ। ਫਿਰ ਹੁਣ ਕੀ ਕਰਾਂ, ਹੁਣ ਅੱਜ ਲੋੜ ਹੈ, ਫਿਰ ਕੁੜੀ ਦਾ ਸਮਾਨ ਲਿਜਾਣਾ ਹੈ।
ਚੱਲ ਵਧੀਆ ਕੀਤਾ ਦੱਸਤਾ, ਹੁਣ ਗਾਹਾਂ ਤੋਂ ਤੈਨੂੰ ਉਵੇਂ ਹਿਸਾਬ ਕਿਤਾਬ ਨਾਲ ਹੀ ਪੈਸੇ ਫੜਾਇਆ ਕਰੂੰ ਮੈਂ ਵੀ।
ਹਾਂ, ਹੋਰ ਤੇ ਉਹ ਕਹਿੰਦੀ ਨਾ ਕੁੰਡੀ ਕਾਂਡੀ ਦਾ ਮੈਂ ਕਾਹਨੂੰ ਲੈਣਾ ਫਿਰ ਘਰੇ, ਹੁਣ ਮੇਰੇ ਹੱਥ ਚ ਕਬੀਲਦਾਰ ਹੋਰ ਕੁੰਡੀ ਲਾਉਣ ਨੂੰ ਕਿਹੜਾ ਮੈਂ ਪੇਕੀ ਤੋਰਨਾ, ਆ ਵਰਤ ਲੈਨੇ ਆਗੇ ਉਹ ਹਾਂ।
ਹਾਂ, ਤੂੰ ਕੁੰਡੀਆਂ ਲਾਣੀਆਂ ਸ਼ੁਰੂ ਕਰ ਲਈਆਂ ਹਨਾ? ਹਾਂ, ਜਿਹੜਾ ਹੁਣ 7000 ਰੁਪਇਆ ਉਹਨੂੰ ਦੇਈ ਬੈਠੀ ਐ, ਜਦੋਂ ਮੈਨੂੰ ਦੱਸਿਆ ਨਹੀਂ, ਕਹਿੰਦੀ 4-5 ਮਹੀਨੇ ਹੋ ਗਏ ਤਾਂ ਕੁੰਡੀ ਹੋਈ ਐ।
ਹਾਂ, ਚਲੋ ਕੁੰਡੀ ਸਾਂਝ ਹੁਣ ਦੱਸ ਤਾਂ ਦਿੱਤਾ, ਹੁਣ ਆਪਣੇ ਕੰਮ ਆ ਜਾਣਗੇ, ਨਹੀਂ ਪੈਸਾ ਨਹੀਂ ਖੜਦਾ ਹੁੰਦਾ ਘਰੇ।
ਨਹੀਂ ਤੇ ਫਿਰ ਹਾਂ, ਤੂੰ ਹੁਣ ਉਹ ਤਾਂ ਤੂੰ ਲੈ ਕੇ ਆ, ਮੈਂ ਥੋੜੀ ਦਿੱਤੇ ਆ।
ਚੱਲ ਫਿਰ ਉਹ ਆਏ ਆਏ ਮੈਂ ਉਧਰ ਨੂੰ ਕਹਿਤਾ, ਮੈਂ ਸਾਡੇ ਘਰੇ ਨਾ ਪਤਾ ਲੱਗ ਜੇ, ਮੈਂ ਕਿਹਾ ਚੋਰੀਆਂ ਹੀ ਲੈ ਜਾ, ਚੋਰੀਆਂ ਹੀ ਫੜਾ ਦੇ ਉਹਨੂੰ। ਆ ਵੀ ਚੋਰੀਆਂ ਦੇਗੀ ਖਬਰ ਨਹੀਂ, ਮੰਗੂਗੀ ਖਬਰ ਨਹੀਂ ਨਾ, ਚੁੱਪ ਬੱਟੂ ਸੌਂਕਾ ਜਾ ਕੇ ਜੇ ਟੋਕੋਗੇ ਵੀ ਹਾਂ ਭਾਈ ਉਹਨੇ ਭੇਜਿਆ ਮੈਨੂੰ ਪੈਸੇ ਤੇ ਫੇਰ ਦੇਊਗੀ ਉਹ।
ਚੱਲ ਤੂੰ ਉਹਨੂੰ ਪੁੱਛ ਲਈ, ਠੀਕ ਹੈ। ਉਹ ਤਾਂ ਹੈ ਨਹੀਂ ਤੈਨੂੰ ਵੀ ਹੁਣੇ 7000 ਤੇਰੇ ਹੱਥ ਤੇ ਫੜਾ ਦੂਗੀ ਜੇ 5 ਮਹੀਨੇ ਹੋ ਗਏ ਤਾਂ।
ਚੱਲ ਫਿਰ ਤੁਸੀਂ ਮਾੜਾ ਜਾ ਆਓ।
ਠੀਕ ਹੈ, ਮੈਂ ਕਿੱਥੇ ਆਵਾਂ ਮੈਂ?
ਦਾ ਹਾਂ, ਉਹ ਪੈਸਿਆਂ ਵਾਲੀ ਕੋਲੇ ਲੈ
ਹੈ ਕਮਲੀ, ਮੇਰੇ ਤੋਂ ਨਾਲੇ ਚੋਰੀਆਂ ਦੇਈ ਜਾਂਦੀ ਹੈ, ਨਾਲੇ ਤੂੰ ਮੈਨੂੰ ਭੇਜੀ ਜਾਂਦੀ ਹੈ।
ਫਿਰ ਹੁਣ ਕਹਿ ਦਿਓ ਵੀ ਮੈਨੂੰ ਦੱਸ ਤਾ ਉਹਨੇ।
ਐਵੇਂ ਤਾਂ ਫੇਰ ਮੈਂ ਉਹਦੇ ਡਾਂਗ ਮਾਰ ਦੂੰਗਾ, ਜਨਾਨੀ ਦਾ ਕੰਮ ਹੈ।
ਹਾਂ ਹਾਂ, ਚੱਲ
ਤੂੰ ਆਪਦਾ ਉਹਦੇ ਨਾਲ ਤੂੰ ਆਪਦਾ ਹਿਸਾਬ ਕਿਤਾਬ ਰੱਖ, ਸਿੱਧੀ ਗੱਲ ਹੈ। ਤੂੰ ਦਿੱਤੇ ਹੈ, ਤੂੰ ਹੀ ਜਾ ਕੇ ਉਹਨੂੰ ਕਹਿ ਵੀ ਭਾਈ ਸਾਨੂੰ ਲੋੜ ਹੈ।
ਚੱਲ ਫਿਰ। ਹਾਂ, ਚੱਲ ਕੋਈ ਨਾ, ਮੈਂ ਵਗ ਜੂੰਗੀ।
ਠੀਕ ਹੈ, ਉਹ ਦਿੰਦੀ ਹੈ, ਠੀਕ ਹੈ।
ਹਾਂ,
ਜੇ ਉਹ ਲਾਰੇ ਲੱਪੇ ਲਾਂਦੀ ਹੈ, ਤੂੰ ਮੈਨੂੰ ਇਹ ਸਮਾਨ ਦੱਸ ਕੁੜੀ ਦਾ ਜਿਹੜਾ ਲੈਣਾ ਬਸ।
ਚਲੋ ਕੋਈ ਨਾ, ਮੈਂ ਹੁਣ ਚਾਹ ਦੀ ਘੁੱਟ ਬਣਾਉਣਾ, ਮੈਂ ਤਾਂ ਆਪ ਠਰੀ ਪਈ ਆਂ ਕੱਪੜੇ ਧੋ ਕੇ।
ਹਾਂ, ਉਹ ਕੁੜੀ ਨੂੰ ਜੋ ਦੇ ਕੇ ਆਣਾ ਹੈ, ਉਹ ਉੱਥੋਂ ਮੈਂ ਫੜ ਲਿਆਂਦਾ ਜਾ ਕੇ।
ਹਾਂ, ਠੀਕ ਹੈ ਠੀਕ ਹੈ, ਚੰਗਾ ਮੈਂ ਚਾਹ ਪੀ ਕੇ ਜਾ ਕੇ ਆਊਂ ਫਿਰ ਪੈਸਿਆਂ ਵਾਲੀ ਦੇ।
ਠੀਕ ਹੈ, ਹਾਂ।
ਠੀਕ ਹੈ।
ਅੱਜ ਦੱਸਤਾ ਕਹਿੰਦੀ, ਸਰਿਆ ਪਿਆ ਇਹਨਾਂ ਦਾ ਵੀ। ਚੱਲ ਹੁਣ ਕਰਦੀ ਕੀ ਐ ਤੂੰ? ਚਾਹ ਬਣਾਉਣੀ ਐ?
ਆਹੋ, ਚਾਹ ਕਰਦੀ ਤੀ।
ਚੱਲ ਬਣਾ ਲੈ ਘੁੱਟ, ਫਿਰ ਮੈਂ ਪੀ ਕੇ ਜਾਣਾ ਹੈ।
ਠੀਕ ਹੈ, ਠੀਕ ਹੈ।
ਓਹੋ, ਇੱਕ ਵਾਰ ਫੋਨ ਕਰਕੇ ਪੁੱਛਾਂ ਆੜਤੀਏ ਨੂੰ ਕੀ ਕਹਿੰਦਾ ਉਹ। ਇਹ ਕਿਹੜਾ ਚੱਕ ਲੈਂਦੀ ਛੇਤੀ। ਚੱਲ ਉੱਥੇ ਜਾ ਕੇ ਆਣਾ ਪਊ। ਲੈ ਚਾਹ ਬਣਾ ਫਟਾਫਟ ਹੈ।
ਬਣਾਈ ਜਾਂਦੇ, ਕੋਈ ਨਾ ਬਸ।
ਚਲਾ।
ਖੁੱਲਾ ਗੇਟ ਕਿ ਲੱਗਿਆ ਹੋਇਆ ਮੇਰਾ ਖਿਆਲ।
ਉਹ ਮਾਰੋ, ਘੰਟੀ ਮਾਰੋ ਉਧਰੋਂ।
ਚੱਲ ਗੇਟ ਹੀ ਖੜਕਾ
ਉਹ ਵਜਾ ਦੇ, ਉਹ ਲੱਗੀ ਹੋਈ ਐ।
ਚੱਲ ਚੱਲ, ਹੱਥ ਹੀ ਮਾਰ ਲਾਂਗੇ। ਠੀਕ ਆ। ਆਉਂਦੀ ਹੈ ਕੁੜੀ, ਮੈਨੂੰ ਲੱਗਦਾ ਰਾਣੋ ਦੀ ਆਵਾਜ਼ ਲੱਗੀ ਮੈਨੂੰ ਤਾਂ। ਹਾਂ, ਮੇਰਾ ਰਾਣਾ ਹੀ ਹੈਗਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਪੂ, ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ ਪੁੱਤ।
ਲੈ, ਤੁਸੀਂ ਦੱਸਿਆ ਹੀ ਨਹੀਂ ਮੈਨੂੰ, ਇਹ ਤਾਂ ਸਰਪ੍ਰਾਈਜ਼ ਹੀ ਮਿਲ ਗਿਆ।
ਲੈ, ਤੇ ਹੋਰ?
ਆ ਜਾਓ।
ਚੱਲ ਚੱਲ ਪੁੱਤ।
ਆ ਜਾਓ, ਆ ਜਾਓ।
ਇਹ ਕਹਿੰਦੀ ਫੋਨ ਕਰ, ਮੈਂ ਕਿਹਾ ਫੋਨ ਨਹੀਂ ਕਰਦੇ, ਆਈ ਜਾਵਾਂਗੇ ਆਪਾਂ ਤਾਂ।
ਲੈ, ਬੜੀ ਚੰਗੀ ਗੱਲ ਹੈ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਬਾਪੂ।
ਚੱਲ।
ਕਿਵੇਂ ਹੋਈ ਖੁਸ਼ੀ ਵੀ ਮੇਰੀ ਮੰਮੀ ਡੈਡੀ ਆ ਗਏ?
ਬਹੁਤ ਜ਼ਿਆਦਾ।
ਅੱਛਾ, ਮੈਂ ਹਾਂ, ਮੈਂ ਬਿਨਾਂ ਦੱਸੀ ਜਾਵਾਂਗੇ ਮੇਰੀ ਧੀ ਕੋਲੇ ਐਤਕੀ।
ਆ ਜਾ ਮਾਂ, ਆ ਜਾ।
ਚੱਲ।
ਹੋਰ?
ਬਹੁਤ ਚੰਗੀ।
ਠੀਕ ਠਾਕ ਹੈ?
ਤੁਹਾਨੂੰ ਦੇਖ ਕੇ ਤਾਂ ਹੋਰ ਵੀ ਠੀਕ ਹੋ ਗਈ ਮੈਂ, ਬਹੁਤ ਚਾਅ ਚੜ੍ਹਿਆ ਮੈਨੂੰ।
ਹਾਂ, ਮਾਂ ਪਿਓ ਚੀਜ਼ ਇਹੀ ਜਿਹੀ ਹੁੰਦੀ ਹੈ ਪੁੱਤ, ਹਨਾ?
ਤੁਸੀਂ ਅਚਾਨਕ ਕਿਵੇਂ, ਦੱਸਿਆ ਨਹੀਂ, ਕਰਿਆ ਨਹੀਂ ਕੋਈ।
ਨਹੀਂ, ਦੱਸਣਾ ਇਹ 'ਚ ਕੀ ਸੀਗਾ ਤੈਨੂੰ? ਇਹ ਕਹਿੰਦੀ ਲੋਹੜੀ ਦੇ ਕੇ ਆਣੀ, ਰਾਣੋ ਨੂੰ ਮਿਲ ਕੇ ਆਣਾ।
ਕੀ ਗੱਲ, ਆਉਣਾ ਨਹੀਂ ਸੀ ਨੇ ਪੁੱਤ, ਹੈ?
ਲੈ, ਲੋਹੜੀ ਦੀ ਕਿੱਡੀ ਕੁ ਗੱਲ ਸੀ ਮਾਂ।
ਕਿਉਂ?
ਤੁਸੀਂ ਹੈਗੇ ਤਾਂ ਹੈਗੇ ਹੋ ਮੇਰੇ ਕੋਲੇ।
ਫੇਰ ਪੁੱਤ ਜੇ ਅਸੀਂ ਹੈਗੇ ਤਾਂ ਹੀ ਤਾਂ ਲੈ ਕੇ ਆਏ ਆ। ਨਾਲੇ ਤੇ ਨਾ ਮਨਪਸੰਦ ਦੀ ਚੀਜ਼ ਮੰਗਾਈ ਆ, ਦੇਖ ਲੈ, ਆ ਦੋ ਡੱਬੇ ਲੈ ਕੇ ਆਈ ਆ। ਤੇ ਮੈਂ ਜਿਹੜੀ ਮੇਰੀ ਧੀ ਚੀਜ਼ ਖਾਂਦੀ ਆ ਨਾ, ਤੇ ਡੈਡੀ ਨੂੰ ਕਹਾਂ ਮੈਂ ਉਹੀ ਲੈ ਕੇ ਆਈ।
ਇਹ ਕਹਿੰਦੀ ਹੈ ਰਿਉੜੀਆਂ ਰੂੜੀਆਂ ਤਾਂ ਕੀ ਦੇਣੀਆਂ ਐ, ਮੂੰਗਫਲੀਆਂ ਤੇ ਕੀ ਖਾਂਦੀ ਆ ਉਹ।
ਹਾਂ, ਮੂੰਗਫਲੀਆਂ ਤਾਂ ਮੈਂ ਆਂਢ ਗੁਆਂਢ ਚ ਵੰਡਦੀ, ਜੇ ਵੰਡਣੀਆਂ ਮਾੜੇ ਮੰਗਤੇ ਆਉਂਦੇ ਹੁੰਦੇ ਨਾ, ਉਹਨਾਂ ਨੂੰ ਪਾ ਦੀ।
ਮੈਂ ਕਿਹਾ ਭਾਈ ਦੇਖ
ਅਬ ਮਾਂ, ਹਾਂ।
ਮਾਂ ਦੇ ਤਾਂ ਸੱਤ ਮੱਥੇ ਵਲ ਪੈ ਗਏ ਦੇਖ ਕੇ ਸਾਨੂੰ। ਬੁਲਾਉਣਾ ਤਾਂ ਕੀ ਸੀਗਾ ਪਿਆਰ ਨਾਲ।
ਉਹ ਬਸ।
ਹਾਂ।
ਭੈਣ ਜੀ, ਮੈਂ ਤੁਹਾਨੂੰ ਬੋਲੀ ਆ ਪਹਿਲਾਂ ਕੁਛ?
ਤਾਂ ਹੀ ਤਾਂ ਮੈਂ ਤਾਂ ਹੀ ਤਾਂ ਮੈਂ ਕਹਿੰਦੀ ਹਾਂ ਭੈਣ ਜੀ, ਜਦੋਂ ਅਸੀਂ ਤੁਹਾਡੇ ਘਰੇ ਹੀ ਆ ਗਏ, ਮਾੜਾ ਮੋਟਾ ਖੈਰ ਸੁੱਖ ਰਾਜੀ ਬਰਾਜੀ ਤਾਂ ਤੁਹਾਡਾ ਪੁੱਛਣ ਤੱਕ, ਤੁਸੀਂ ਤਾਂ ਮੂੰਹ ਮਰੋੜੀ ਜਾਂਦੇ ਹੋਗੇ ਉਦੋਂ ਦੇ।
ਤੁਸੀਂ ਆਪ ਹੀ ਬੋਲੀ ਜਾਂਦੇ ਹੋ। ਨਾ, ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਈ ਹੈ, ਤੁਸੀਂ ਮੇਰੀ ਸਤਿ ਸ੍ਰੀ ਅਕਾਲ ਨਹੀਂ ਮੰਨੀ ਗੀ।
ਲੈ, ਮੰਨੀ ਤਾਂ ਨਹੀਂ ਹੈਗੀ।
ਉਹ ਚੱਲ ਕਾਹਦੇ ਵਾਸਤੇ ਹੁਣ, ਕਿਉਂ ਐਵੇਂ ਤੂੰ ਵੀ ਆ ਕੇ।
ਹਾਂ, ਤਿਉਹਾਰ ਹੈ।
ਹਾਂ, ਇਹ ਤਾਂ ਤਿਆਰ ਹੀ
ਹੋਰ ਹੁਣ ਬਾਪੂ ਤਿਉਹਾਰ ਹੈ।
ਫੇਰ?
ਸੁੱਖ ਨਾਲ ਨਾਲੇ ਇਹਨਾਂ ਦੀ ਮੁੰਡਾ ਤੇ ਨੂੰਹ ਤਾਂ ਘਰ ਹੀ ਨਹੀਂ ਹੈਗੇ, ਜਿਹਦੀ ਅਸਲ ਚ ਲੋਹੜੀ ਆਉਣੀ ਸੀ। ਇਹ ਤਾਂ ਮੇਰੀ ਆ ਗਈ।
ਹਾਂ ਸੱਚ ਕੁੜੇ, ਮੈਂ ਤਾਂ ਪੁੱਛਣਾ ਹੀ ਭੁੱਲ ਗਈ, ਉਹਦੀ ਤਾਂ ਐਤਕੀ ਪਹਿਲੀ ਲੋਹੜੀ ਹੈਗੀ। ਇਕੱਠ ਕੁੱਠ ਕਰੋਗੇ ਤੁਸੀਂ?
ਹੋਰ ਹੁਣ?
ਇਕੱਠ ਕਰਾਂਗੇ, ਹੋਰ ਵੀ ਨਾ ਕਰਾਂਗੇ ਇਕੱਠ?
ਹਾਂ।
ਇਹ ਨਾ ਕਰ।
ਮਾਂ, ਤੂੰ ਵੀ ਉਹੀ ਗੱਲਾਂ ਕਰਦੀ ਐ।
ਹਾਂ,
ਇਕੱਠ ਤਾਂ ਫੇਰ ਹੋਊਗਾ ਨਾ ਜੇ ਬਹੂ ਘਰੇ ਹੋਊਗੀ। ਬਹੂ ਤਾਂ ਤੀਜੇ ਦਿਨ ਡੈਂਡਕਾ ਚੱਕ ਕੇ ਬਾਹਰ ਤੁਰ ਜਾਂਦੀ ਐ।
ਅੱਛਾ।
ਚੱਲ ਪੁੱਤ ਤੂੰ।
ਉਹ ਤਾਂ ਸਮਾਨ ਸੱਲਾ ਲੈਣ ਗਈ ਆ।
ਚੱਲ ਫਿਰ।
ਨਾਲ ਤੈਨੂੰ ਬਾਹਲੀ ਗੱਲ ਚੱਕਵੀਂ ਕਰਨ ਦੀ ਨਾ ਲੋੜ ਨੀ ਗੀ। ਜਦੋਂ ਮੈਂ ਨੀ ਬੋਲਦੀ, ਤੈਨੂੰ ਕੀ ਲੋੜ ਆ ਬੋਲਣ ਦੀ?
ਚੱਲ ਫਿਰ ਪਤਾ ਵੀ ਲੱਗ ਜੂ।
ਹੈਂ, ਜਦੋਂ ਤੇਰੇ ਨਾਲ ਸਾਡਾ ਮੁੱਕਿਆ ਹੋਇਆਗਾ।
ਹਾਂ, ਨਾ ਤੇਰੀ ਸੱਸ ਨੂੰ ਨਾ।
ਤੂੰ ਆਦੀ ਮਾਂ ਦਾ ਲੋਹੜੀ ਫੜ, ਇਹਨਾਂ ਨੂੰ ਤੋਰ।
ਹਾਂ, ਤਾਂ ਆਏ ਅਸੀਂ ਕਿਉਂ ਵਗ ਜਾਂਗੇ? ਸਾਡੀ ਧੀ ਦਾ ਘਰ ਹੈ, ਜਿੰਨਾ ਚਿਰ ਸਾਡੀ ਧੀ ਹੈ ਦਿਨ ਰਾਤ ਅਸੀਂ ਆਈਏ ਜਾਈਏ। ਆਏ ਅਸੀਂ ਕਿਵੇਂ ਵਗ ਜਾਂਗੇ? ਆਪਦੀ ਧੀ ਨਾਲ ਦੁੱਖ ਸੁੱਖ ਵੀ ਨਹੀਂ ਕਰ ਸਕਦੇ।
ਓਹੋ, ਮਾਂ ਦੀ ਨਾ ਯਾਦਾਸ਼ਤ ਕਮਜ਼ੋਰ ਹੋ ਗਈ ਲੱਗਦਾ ਹੈ। ਕਾਨੂੰਨੀ ਤੌਰ ਤੇ ਲਿਆ ਫੈਸਲਾ ਹਲੇ ਤੱਕ ਇਹਨਾਂ ਦੇ ਪੱਲੇ ਨਹੀਂ ਪਿਆ। ਦੁਬਾਰਾ ਕਾਗਜ਼ ਦਿਖਾਵਾਂ?
ਨਾ ਰਾਣੋ, ਮੈਂ ਇਹਨਾਂ ਨੂੰ ਕੀ ਕਿਹਾਗਾ? ਮੈਂ ਇਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ, ਇਹਨਾਂ ਨੇ ਮੇਰੀ ਸਤਿ ਸ੍ਰੀ ਅਕਾਲ ਨਹੀਂ ਮੰਨੀਗੀ।
ਭੈਣ ਜੀ, ਸਤਿ ਸ੍ਰੀ ਅਕਾਲ ਕਿਵੇਂ ਮੰਨੀਏ? ਸਾਡਾ ਤਾਂ ਤੁਸੀਂ ਨੇ ਖੂਨ ਮਚਾ ਰੱਖਿਆ। ਕੀ ਰਿਸ਼ਤੇਦਾਰੀ ਰਹੇਗੀ? ਜਿੰਨਾ ਚਿਰ ਮੇਰੀ ਧੀ ਹੈ ਨਾ, ਓਨਾ ਚਿਰ ਤੁਹਾਡੇ ਨਾਲ ਸਾਡੀ ਮਾੜੀ ਮੋਟੀ ਰਿਸ਼ਤੇਦਾਰੀ ਹੈ। ਰਿਸ਼ਤੇਦਾਰੀ ਤਾਂ ਤੁਹਾਡੀ ਟੁੱਟ ਰਹੀ ਹੈ ਸਾਡੇ ਨਾਲੋਂ। ਆਹ ਪਈਗੀ ਨਵੀਂ ਨੂੰ ਨਾ ਰਿਸ਼ਤੇਦਾਰੀ ਤੁਹਾਡੀ।
ਲੈ ਮਾਂ, ਤੂੰ ਵੀ ਉਹੀ ਗੱਲਾਂ ਕਰਦੀ ਐ। ਹੁਣ ਜਿਨ੍ਹਾਂ ਦੀ ਧੀ ਜਾਂ ਨੂੰਹ ਘਰੇ ਹੋਊਗੀ, ਉਹਨਾਂ ਦੀ ਤਾਂ ਲੋਹੜੀ ਆਊਗੀ। ਜਿਹਦੇ ਮਾਪਿਓ ਦਾ ਹੀ ਨਹੀਂ ਪਤਾ ਕਿੱਥੋਂ ਦੀ ਐ ਕਿੱਥੋਂ ਦੇ ਨਹੀਂ, ਉਹਦੀ ਕਾਹਦੀ ਲੋਹੜੀ ਆਉਣੀ ਐ?
ਓਹੋ ਕੁੜੇ, ਮੈਂ ਤਾਂ ਭੁੱਲ ਗਈ ਪੁੱਛਣਾ ਸੱਚ, ਉਹਦੀ ਲੋਹੜੀ ਲੂੜੀ ਆ ਗਈ? ਕਿੰਨੇ ਕੁ ਸੂਟ ਸਾਟ ਦੇ ਗਏ ਤੇਰੀ ਸੱਸ ਨੂੰ ਉਹ?
ਲੈ, ਆ ਜੂਗੀ ਲੋਹੜੀ, ਉਹਨਾਂ ਦੀ ਲੋਹੜੀ ਕਿਹੜਾ ਰੁਕੂਗੀ? ਜਦੋਂ ਤੂੰ ਲੈ ਕੇ ਆ ਗਈ, ਉਹ ਆ ਜਾਣਗੇ।
ਤੂੰ ਦੱਸ। ਉਹ ਗੱਲ ਸੁਣ,
ਹਾਂ ਮੈਂ ਹਾਂ,
ਬਾਕੀ ਸਿਰੇ ਤੂੰ ਉਹਦੀਆਂ ਲੋਹੜੀਆਂ ਤੋਂ ਲੈਣਾ ਵੀ ਕੀ ਆ?
ਤੂੰ ਲੈਣਾ ਕੀ ਆ?
ਮੈਂ ਕਿਹਾ ਪਹਿਲੀ ਪਹਿਲੀ ਲੋਹੜੀ ਦੀ ਮੈਂ ਖਬਰਾਂ ਖਾਸਾ ਸਮਾਨ ਦੇ ਕੇ ਆਊਂ, ਤਾਂ ਭੱਜੀਆਂ ਮੈਂ।
ਹੋਰ ਅਲਮਾਰੀ ਭਰੀ ਪਈ ਐ।
ਅੱਛਾ, ਲੈ ਧੀਏ, ਪੇਕਿਆਂ ਦੀ ਲੋਹੜੀ ਹੈ, ਲਾ ਲਾ ਮੱਥੇ ਨਾਲ, ਤੇਰੇ ਪੇਕੇ ਤੈਨੂੰ ਐਂ ਦਿੰਦੇ ਰਹਿਣ।
ਹਾਂ ਹਾਂ ਮਾਂ, ਮੈਨੂੰ ਤਾਂ ਮੇਰੇ ਮਾਪਿਓ ਦਾ ਪਿਆਰ ਸਦਾ ਹੀ ਮਿਲਦਾ ਰਹੂਗਾ।
ਹਾਂ ਹਾਂ, ਕੋਈ ਨਾ ਪੁੱਤ।
ਗੱਲ ਤਾਂ ਲੋਕਾਂ ਦੀ ਐ।
ਚੱਲ ਛੱਡ ਉਹਨਾਂ ਗੱਲਾਂ ਨੂੰ, ਤੈਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ? ਠੀਕ ਹੈ?
ਹਾਂ ਹਾਂ ਬਾਪੂ, ਮੈਂ ਜਮਾ ਠੀਕ ਆ ਇੱਥੇ।
ਹੈਂ? ਕੋਈ ਚੰਗਾ ਮਾੜਾ ਬੋਲ ਬੁਲਈਆ?
ਨਾ ਚੰਗੇ ਮਾੜੇ ਨੂੰ ਨੀ ਇਹਨੂੰ ਕੌਣ ਬੋਲਦਾਗਾ? ਆ ਰਾਣੋ ਮੂੰਹ ਤੇ ਬੈਠੀ ਹੈ, ਜੇ ਕੋਈ ਇਹਨੂੰ ਕੁਛ ਕਹਿੰਦਾ ਹੋਵੇ। ਆਪਦੇ ਹੱਥ ਨਾਲ ਖਾਂਦੀ ਆ, ਆਪਦੇ ਹੱਥ ਨਾਲ ਪੀਂਦੀ ਹੈਗੀ। ਅਸੀਂ ਕਿਤੇ ਇਹਦਾ ਹੱਥ ਫੜਿਆਗਾ?
ਐ ਭੈਣ ਜੀ ਕਿਵੇਂ ਹੱਥ ਫੜ ਲਓਗੇ? ਘਰ ਦੀ ਮਾਲਕਣੀ ਆ ਇਹ।
ਫਿਰ ਮੈਂ ਵੀ ਨੀ ਕੁਛ ਕਹਿੰਦੀ ਗੀ।
ਮਾਂ, ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ ਬਾਪੂ, ਮੈਂ ਜਮਾ ਠੀਕ ਆ ਇੱਥੇ। ਨਾਲੇ ਤੁਹਾਨੂੰ ਪਤਾ ਤਾਂ ਹੈਗਾ ਮਾਂ, ਮੈਂ ਤਾਂ ਮਨਿੰਦਰ ਨਾਲ ਹੀ ਰਹਿੰਦੀ ਆ, ਮੈਂ ਤਾਂ ਇੱਥੇ ਕਿਸੇ ਨੂੰ ਨਹੀਂ ਬੁਲਾਉਂਦੀ।
ਹਮ। ਹਾਂ ਪੁੱਤ, ਲੋੜ ਹੀ ਨਹੀਂ ਬੁਲਾਉਣ ਦੀ। ਜਿਵੇਂ ਕਹਿੰਦੇ ਜਿਹੀ ਜੀ ਬਾਹ ਹੋ ਜਾ ਜਿਹਾ ਜਿਹਾ ਬੁਲਾਉਣਗੇ ਉਹ ਜਿਹਾ ਬੋਲ ਪਿਆ ਕਰ। ਨਹੀਂ ਲੋੜ ਨਹੀਂ ਕਿਸੇ ਦੇ ਲੇਲੇ ਪੇਪੇ ਹੋਣ ਦੇ। ਆਪਦਾ ਕਰਿਆ ਕਰ, ਚੰਗਾ ਖਾਇਆ ਕਰ। ਜੇ ਕੋਈ ਵੱਧ ਘੱਟ ਬੋਲੂ ਤਾਂ ਮੈਨੂੰ ਦੱਸੀ।
ਕੋਈ ਨਹੀਂ ਮਾਂ, ਤੇਰੀ ਧੀ ਹੁਣ ਬੋਲਣਾ ਸਿੱਖ ਗਈ, ਉਹਨੂੰ ਹੁਣ ਤੇਰੀ ਲੋੜ ਨਹੀਂ ਹੈਗੀ, ਹੁਣ ਮੈਂ ਆਪ ਹੀ ਬਥੇਰੀ ਆ।
ਹਾਂ ਪੁੱਤ, ਚੁੱਪ ਵੀ ਨਾ ਵੱਟੇ, ਇਹ ਚੁੱਪ ਵੀ ਬੰਦੇ ਨੂੰ ਹਰਾ ਦਿੰਦੀ ਹੈ।
ਸਹੀ ਗੱਲ ਆ ਮਾਂ।
ਓਏ ਕਮਲੀਏ, ਇਹਦੀਆਂ ਗੱਲਾਂ 'ਚ ਨਾ ਆ।
ਫਾਲਤੂ ਬੋਲਣ ਨਾਲ ਕਿਤੇ ਕੋਈ ਵੱਡਾ ਹੋ ਜਾਂਦਾ ਹੈ? ਹੈਂ?
ਬਥੇਰਾ ਚੁੱਪ ਕਰੇ ਕੇ ਲੈ ਕਮਾਲ ਹੈ, ਜੇ ਮਾੜਾ
ਐਵੇਂ ਕਰੀ ਜਾਂਦੀ ਹੈ।
ਹਾਂ,
ਮੋਟਾ ਬੋਲਣਾ ਸਿੱਖੀਏ ਤਾਂ ਮਾੜਾ ਮੋਟਾ ਨਾ ਆਪਦਾ ਦੌ ਦਵਾ ਕੀਤਾ ਹੈਗਾ।
ਕੋਈ ਨਹੀਂ, ਫਿਰ ਹੁਣ ਤੂੰ ਉਹਨੂੰ ਕਾਹਦੇ ਵਾਸਤੇ ਐਵੇਂ ਦੁਹਰਾਈ ਜਾਂਦੀ ਹੈ ਬਾਰ ਬਾਰ?
ਹਾਂ, ਅੰਦਰ ਅੰਦਰ ਖਾ ਰੱਖੀ ਤੀ ਮੇਰੀ ਧੀ।
ਇਹ ਐ ਕਹਿੰਦੀ ਆ ਨਾ ਵੀ ਦੁਬਾਰੇ ਮੈਂ
ਹਾਂ,
ਹੈ?
ਪੰਚਾਇਤ ਲੈ ਕੇ ਫੇਰ ਆਉਂਗੀ, ਤਾਂ ਕਹਿੰਦੀ ਐ ਇਹ।
ਪੰਚਾਇਤਾਂ ਵਾਲੀਆਂ ਗੱਲਾਂ ਕਰੋਗੇ ਭੈਣ ਜੀ, ਪੰਚਾਇਤ ਵੀ ਲੈ ਕੇ ਆਵਾਂਗੇ।
ਹਾਂ
ਮਿੱਠੇ ਰਹੋਗੇ ਤਾਂ ਅਸੀਂ ਤੁਹਾਡੇ ਨਾਲ ਮਿੱਠੇ ਹੈਗੇ।
ਮਨਿੰਦਰ।
ਸਤਿ ਸ਼੍ਰੀ ਅਕਾਲ। ਹੋਰ ਭਾਈ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਹੈ?
ਹਾਂਜੀ ਹਾਂਜੀ, ਵਧੀਆ।
ਬਹਿ ਜਾ ਕੀ।
ਹੋਰ ਤੁਸੀਂ ਕਦੋਂ ਆ ਗਏ?
ਆ
ਆ ਬਸ ਥੋੜਾ ਜਿਹਾ
ਮਨਿੰਦਰ,
ਹੁਣੇ ਆਏ ਸੀ
ਹੋਏਗਾ।
ਮੈਨੂੰ ਤਾਂ ਆਪ ਨਹੀਂ ਪਤਾ ਸੀ ਇਹਨਾਂ ਨੇ ਆਉਣਾ। ਆ ਦੇਖ, ਆਪਣੇ ਦੋਨਾਂ ਲਈ ਲੋਹੜੀ ਲੈ ਕੇ ਆਏ ਨੇ।
ਦੋਨਾਂ ਦੀ ਲੋਹੜੀ ਲੈ ਕੇ ਆਇਆ ਪੁੱਤ।
ਅੱਛਾ।
ਹਾਂ, ਦੋਨਾਂ ਦੀ ਲੈ ਕੇ ਆਇਆ ਸੀ ਤਾਂ।
ਹਾਂ।
ਹਾਂ, ਹੋਰ ਠੀਕ ਠਾਕ ਧੀਏ?
ਹਾਂਜੀ ਹਾਂਜੀ, ਵਧੀਆ।
ਹਾਂ, ਚੱਲ ਵਧੀਆ ਪੁੱਤ।
ਤੁਸੀਂ ਦੱਸੋ, ਤੁਸੀਂ ਠੀਕ ਹੋ?
ਹਾਂ, ਵਧੀਆ ਵਧੀਆ। ਹੋਰ ਤੇਰਾ ਕੰਮ, ਡਿਊਟੀ?
ਚੱਲ ਪੁੱਤ।
ਹਾਂ ਹਾਂ, ਵਧੀਆ ਚੱਲੀ ਜਾਂਦੀ ਆ। ਹੁਣ ਤਾਂ ਬਸ ਆਹ ਠੰਡ ਕਰਕੇ ਦੋ ਤਿੰਨ ਮੈਂ ਤਾਂ ਛੁੱਟੀਆਂ ਲਈਆਂ ਹੋਈਆਂ ਨੇ।
ਅੱਛਾ ਅੱਛਾ।
ਹਾਂ, ਤਾਂ ਕਰਕੇ।
ਤੇ ਉਹ ਗੁੜੀਆ ਤੇਰੀ ਠੀਕ ਹੈ?
ਹਾਂਜੀ ਹਾਂਜੀ, ਵਧੀਆ, ਮੰਮੀ ਕੋਲ ਹੀ ਹੈਗੀ ਆ।
ਫੋਨ ਫੋਨ ਤਾਂ ਕਰਦੀ ਹੋਊ?
ਹਾਂ, ਅੱਜ ਹੁਣੀ ਗੱਲ ਹੋ ਕੇ ਹਟੀ ਸੀ, ਅੱਜ ਉਹ ਵੀ ਆਈ ਜਾਂਦੇ, ਕਹਿੰਦੇ ਸੀ ਆਵਾਂਗੇ ਸ਼ਾਮ ਨੂੰ।
ਅੱਛਾ,
ਹਾਂ, ਅੱਜ
ਅੱਛਾ ਅੱਛਾ ਅੱਛਾ।
ਹਾਂਜੀ।
ਤਾਈ ਵੀ ਆਈ ਜਾਂਦੀ ਆ।
ਉਹ ਇਕੱਠੀ ਆ ਜਾਂਦੇ ਸੀ, ਸਾਨੂੰ ਪਤਾ ਹੁੰਦਾ ਨਾ।
ਹਾਂ, ਲੈ ਦੱਸ ਹਨਾ, ਤੁਸੀਂ ਦੱਸਿਆ ਹੀ ਨਹੀਂ ਮੈਨੂੰ, ਮੈਂ ਉਹਨਾਂ ਨੂੰ ਕਹਿ ਦਿੰਦੀ।
ਹੋਰ
ਤੁਸੀਂ ਫੋਨ ਲਾ ਲਿਆ ਕਰੋ ਮੰਮੀ ਨੂੰ, ਫਿਰ ਉਹਨਾਂ ਕੋਲ, ਕਿਉਂਕਿ ਉਹਨਾਂ ਤੋਂ ਫੋਨ ਲਾਉਣਾ ਨਹੀਂ ਆਉਂਦਾ, ਤਾਂ ਕਰਕੇ।
ਚੱਲ ਕੋਈ ਨਾ। ਹਾਂ, ਅੱਛਾ, ਬਸ ਉਹ ਕਾਲ ਹੀ ਕਰ ਗਈ, ਬਸ ਮੈਨੂੰ ਇੰਨੀ ਹੀ ਖੁਸ਼ੀ ਸੀ ਮੇਰੀ ਧੀ ਕੋਲ, ਮੈਂ ਤਾਂ ਫੋਨ ਫਾਨ ਸਭ ਕੁਝ ਭੁੱਲ ਗਈ।
ਹਾਂ।
ਨਾ ਧੀਏ, ਮਾਰੇ ਨੇ ਮੇਰੀ ਧੀ ਦੇ ਸਿਰ ਤੇ ਹੱਥ ਰੱਖਿਆ ਕਰ, ਹੁਣ ਤਾਂ ਤੇਰੀ ਸਹਾਰਾ ਮੇਰੀ ਧੀ ਨੂੰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਪੁੱਛੋ, ਮੈਂ ਤਾਂ ਇਹਦੇ ਕੋਲ ਹੀ ਹੁੰਨੀ ਆ ਸਾਰਾ ਦਿਨ।
ਹਾਂ ਹਾਂ, ਦੋਨੇ ਭੈਣਾਂ ਇੱਕੋ ਜਿਹਾ ਪੁੱਤ, ਕੱਢੀ ਜਾਓ ਆਪਦਾ ਟਾਈਮ, ਰੱਬ ਨੇ ਵਕਤ ਪਾਤਾ, ਕੁਛ ਬੰਦਿਆਂ ਨੇ ਪਾਤਾ।
ਹਾਂ, ਸੱਚੀ ਗੱਲ ਹੈ ਮਾਂ।
ਕੀ ਗੱਲ ਹੋ ਗਈ ਬੇਬੇ, ਤੂੰ ਪਾਸੇ ਮੂੰਹ ਕਰਕੇ ਬੈਠ ਗਈ?
ਨਾ, ਮੈਂ ਤਾਂ ਉਹ ਬੈਠੀ ਆ ਭਾਈ।
ਉਹ ਬੇਬੇ ਨੂੰ ਉਮੀਦ ਸੀਗੀ ਆਪਦੀ ਨੂੰਹ ਦੀ ਲੋਹੜੀ ਦੀ ਹੈ ਤੇ
ਹੂੰ।
ਅੱਛਾ।
ਮੇਰੀ ਆ ਗਈ, ਹੁਣ ਦੁੱਖ ਤਾਂ ਲੱਗਦਾ ਹੀ ਹੈ।
ਮੈਂ ਹੱਸਦੀ ਸੀ, ਆਈ ਹੱਸ ਕੇ ਹਟੀ ਆਂ, ਮੈਂ ਕਿਹਾ ਪਿਆਰੀ ਨੂੰ ਦੀ ਲੋਹੜੀ ਆ ਗਈ ਕਿ ਹਲੇ ਆਊਗੀ, ਮੈਂ ਹੀ ਪੁੱਛਦੀ ਸੀ ਮੈਂ।
ਕੋਈ ਨੀ, ਉਹ ਕਿਹੜਾ ਮਾੜ ਮੰਗਤਿਆਂ ਦੀ ਆ, ਉਹ ਵੀ ਬਥੇਰੇ ਤਕੜੇ ਘਰ ਦੀ ਧੀ ਹੈਗੀ।
ਹਾਂ ਹਾਂ, ਅੱਛਾ, ਕਮਾਲ ਹੈ।
ਹੋਰ ਮਾਂ, ਤੈਨੂੰ ਨਹੀਂ ਪਤਾ, ਇਹ ਜਿਹੇ ਤਗੜੇ ਘਰ ਨੇ ਜਿਨ੍ਹਾਂ ਦੇ ਮਾਪਿਓ ਦਾ ਪਤਾ ਹੀ ਨਹੀਂ ਹਲੇ ਤੱਕ।
ਹਾਂ, ਅੱਛਾ।
ਉਹੀ ਤਾਂ ਗੱਲ, ਨਾਲੇ ਵਿਆਹ ਤੋਂ ਪਹਿਲਾਂ ਹੀ ਕੁੜੀ ਤੋਰ ਰੱਖੀ ਹੈ ਸਹੁਰੇ, ਲੈ ਇਦੋਂ ਜ਼ਿਆਦਾ ਤਕੜੇ ਘਰ ਕਿਹੜੇ ਹੋਣਗੇ?
ਤੇ ਤੇ ਨਾਲੇ ਦਾਜ ਦੂਜ ਨੇ ਮੈਨੂੰ ਤਾਂ ਕਿਤੇ ਨਹੀਂ ਦਿੰਦਾ, ਸਾਰੇ ਖੁੰਝੇ ਖਾਲੀ ਪਏ ਨੇ, ਮੇਰੀ ਧੀ ਦਾ ਹੀ ਸਮਾਨ ਹੈ ਜਿਹੜਾ ਹੈਗਾ।
ਹਾਂ। ਕੋਈ ਨਹੀਂ ਮਾਂ, ਜਾਂਦੀ ਹੋਈ ਕੱਲਾ ਕੱਲਾ ਲੈ ਕੇ ਜਾਊਂਗੀ।
ਹਾਂ। ਹੂੰ
ਹਾਂ, ਚੱਲ ਕੋਈ ਨਾ, ਅੰਦਰ ਬਿਠਾ ਤਾਇਆ ਜੀ ਨੂੰ, ਇੱਥੇ ਕਾਹਤੋਂ
ਹੂੰ।
ਹਾਂ, ਮੈਂ ਤਾਂ ਤੁਹਾਨੂੰ ਕਹਿੰਦੀ ਸੀ ਚਾਹ ਚੂ ਬਣਾ ਕੇ ਲਿਆਉਣੀ ਆ ਮੈਂ।
ਬਿਠਾਇਆ, ਨਾਲੇ ਚਾਹ ਚੂ ਬਣਾ।
ਲੈ ਹੋਰ ਚਾਹ ਪੀਵਾਂਗੇ, ਬਰਫੀ ਖਾਵਾਂਗੇ
ਤੂੰ
ਹਾਂ, ਸਹੀ ਗੱਲ ਹੈ।
ਜਿਹੜੀ ਲੈ ਕੇ ਆਈ ਹੈ।
ਵੀ ਖਾਏਂਗੀ ਮਾਂ ਬਰਫੀ?
ਨਾ ਭਾਈ, ਮੇਰੇ ਕੋਲ ਤਾਂ ਬਥੇਰੀ ਪਈ ਆ, ਅਸੀਂ ਤਾਂ ਲਿਆਂਦੀ ਪੈਸਿਆਂ ਦੀ,
ਹਾਂ ਭਈਆ, ਨੂੰਹ ਦੀ ਖਾਊਗੀ ਭਾਈ, ਨੂੰਹ ਦੀ ਖਾਊਗੀ ਆਪਦੀ ਪਿਆਰੀ ਦੀ। ਹਾਂ, ਸਾਡੀ ਗਰੀਬਾਂ ਦੀ ਬਰਫੀ ਕਿੱਥੇ ਪਸੰਦ ਹੈ।
ਅਸੀਂ ਤਾਂ ਆਪ ਹੀ ਖਾਣ ਵਾਸਤੇ ਲਿਆਏ, ਬਥੇਰੀ ਪਈ ਆ। ਅੱਜ ਜਵਾਕ ਗਏ ਆ, ਹੁਣ ਹੋਰ ਲਿਆਉਣਗੇ, ਅਸੀਂ ਤਾਂ ਕਿਸੇ ਦੀ ਝਾਕੀ ਨਹੀਂ ਰੱਖਦੇ ਗਏ।
ਹਾਂ ਹਾਂ, ਚਾਹ ਕਿ ਨਵੇਂ ਕੁੜਮਾ, ਨਵੇਂ ਕੁੜਮਾਂ ਦੀ ਖਾਊਗੀ, ਹੁਣ ਪੁਰਾਣੀ ਕੁੜਮਾ ਤਾਂ ਪਸੰਦ ਨਹੀਂ ਇਹਨੂੰ।
ਚੱਲ ਛੱਡ ਮਾਂ, ਚੱਲ ਤੁਸੀਂ ਅੰਦਰ ਬਹਿ ਜਾਓ।
ਆ ਚੱਲੀ ਅੰਦਰ। ਆ ਜਾ।
ਹਾਂ, ਆ ਮਨਿੰਦਰ ਲੈ ਜਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹਾਂ, ਚੱਲ ਧੀਏ। ਹੋਰ।
ਆ ਜਾਓ, ਅੰਦਰ ਹੀ ਆ ਜਾਓ।
ਕੀ ਬੈਠ ਕਰਦੀਆਂ ਗਾ। ਉਹ ਪਾਈ ਆ ਸਮਾਨ ਲਿਆ ਕੇ ਖੁੱਲੀ ਬੈਠੀ ਹੈਗੀ, ਆਖ ਮੈਂ ਲੈ ਕੇ ਆਈ ਹਾਂ ਦੋ ਜਣੀਆਂ ਦੀ ਲੋਹੜੀ। ਇਹ ਦੋ ਜਣੀਆਂ ਦੀ ਇੰਨਾ ਤਾਂ ਆਪਾਂ ਮਾੜ ਮੰਗ ਤੈਨੂੰ ਪਾ ਦਿੰਨੇ ਹੁੰਨੇ ਹੈਗੇ, ਜਿੰਨਾ ਕੁ ਲੈ ਕੇ ਤੁਰੀ ਫਿਰਦੀ ਆ ਇਹ।